ਹਾਂਜੀ, ਸਤਿ ਸ਼੍ਰੀ ਅਕਾਲ ਸਾਰੇ ਭਰਾਵਾਂ ਨੂੰ, ਕੀ ਹਾਲ ਹੈ? ਕਾਇਮ ਆ ਜੀ। ਅੱਜ ਕਰਦੇ ਆ ਫਿਰ ਜਾਂਦੇ ਸਾਲ ਦਾ ਧਮਾਕਾ ਤੇ ਆਉਂਦੇ ਸਾਲ ਦੀਆਂ ਵਧਾਈਆਂ, ਆ ਦੋ ਚੀਜ਼ਾਂ ਇਕੱਠੀਆਂ ਕਰ ਦਿੰਦੇ ਆ, ਕਿਉਂਕਿ ਜਿਹੜੀ ਅੱਜ ਆਪਾਂ ਗੱਲਬਾਤ ਬਾਈ ਨਾਲ ਵੀ ਕਰਨੀ, ਆਪਾਂ ਇੱਕ ਦੋ ਗੱਲਾਂ ਅੰਕਲ ਨਾਲ ਵੀ ਆਪਾਂ ਕਰਨੀਆਂ। ਅੰਕਲ ਨਾਲ ਗੱਲਾਂ ਤੁਹਾਨੂੰ ਉਹ ਵੀ ਐਂਡ ਤੇ ਤੁਹਾਨੂੰ ਪਤਾ ਲੱਗੂ ਆਪ ਆਟੋਮੈਟਿਕ, ਜੇ ਤੁਹਾਨੂੰ ਪਹਿਲਾਂ ਦੱਸਤਾ ਤੇ ਕਹਿਣ ਦਾ ਭਾਵ ਉਹ ਨਜ਼ਾਰਾ ਘੱਟ ਆਉਂਦਾ। ਠੀਕ ਹੈ ਜੀ। ਤੇ ਬਾਕੀ ਇੱਕ ਆਪਾਂ ਬਹੁਤ ਮਿਹਨਤੀ ਪਰਿਵਾਰ ਦੇ ਘਰੇ ਪਹੁੰਚੇ ਆ, ਜਿਨ੍ਹਾਂ ਨੇ ਅੱਜ ਤੱਕ ਲਾਲਾ ਮੰਨ ਲਾ ਪੀੜ੍ਹੀਆਂ ਤੋਂ ਪੀੜ੍ਹੀਆਂ ਕੰਮ ਚੱਲਦਾ ਆਇਆ ਇਹਨਾਂ ਦਾ ਵੀ, ਦਾਦਿਆਂ ਤੋਂ ਲਾ ਕੇ ਫਿਰ ਪਿਓਾਂ ਦੀ ਉਮਰ ਆ ਗਈ ਜੀ, ਤੇ ਫਿਰ ਹੁਣ ਮਤਲਬ ਸਾਡੀ ਪੀੜ੍ਹੀ ਦੀ ਉਮਰ ਆ ਗਈ, ਇਦੋਂ ਬਾਅਦ ਤੀਜੀ ਪੀੜ੍ਹੀ ਇਹਨਾਂ ਦੀ ਕੰਮ ਕਰਦੀ ਹੈ। ਤਾਂ ਬਾਕੀ ਜਿਹੜੇ ਪਸ਼ੂ ਹੈ, ਪਸ਼ੂਆਂ ਦੀ ਡਿਟੇਲ ਤੇ ਸਾਰੀ ਅਪਡੇਟ ਤੁਹਾਨੂੰ ਸਾਰੀ ਦੇਵਾਂਗੇ, ਤੇ ਤੁਹਾਨੂੰ ਸਾਰਾ ਮਤਲਬ ਇਧਰੋਂ ਵੀ ਇੱਕ ਵਾਰੀ ਨਿਗਾਹ ਮਰਵਾਉਣੇ ਆ। ਤੇ ਕਲੀ ਕੁਲੀ ਵੀ ਤੁਸੀਂ ਦੇਖ ਸਕਦੇ ਆ, ਬਾਹਰ ਦੇ ਵਿੱਚ ਬਿਲਕੁਲ ਕਲੀ ਕੁਲੀ ਪਾਈ ਵੀ ਆ, ਜੇ ਕੋਈ ਗੱਡੀ ਆਉਂਦੀ ਹੈ ਜਾਂ ਉੱਤੇ ਦੀ ਆਉਂਦਾ ਵੀ ਕਲੀ ਉੱਤੋਂ ਦੀ ਆਉਣਾ। ਤਾਂ ਇਹੀ ਅਸੂਲ ਆ ਜਿਹੜੇ ਬੰਦੇ ਨੂੰ ਤਾਰੀ ਜਾਂਦੇ ਰਹਿੰਦੇ ਆ। ਤਾਂ ਬਾਈ ਆਓ ਇੱਧਰ, ਪਹਿਲਾਂ ਤਾਂ ਬਾਈ ਦੇ ਨਾਲ ਤੁਹਾਡੀ ਗੱਲਬਾਤ ਕਰਵਾਈਏ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ।
ਹੋਰ ਸਵਾਰ ਠੀਕ ਆ ਵੀਰੇ?
ਵਧੀਆ ਬਾਈ, ਪਹਿਲਾਂ ਧੰਨਵਾਦ ਬਾਈ ਤੇਰਾ।
ਨਹੀਂ, ਧੰਨਵਾਦ ਵਾਲੀ ਕਿਹੜੀ ਗੱਲ ਹੈ ਜੀ, ਤੁਹਾਡੇ ਵਰਗੇ ਭਰਾਵਾਂ ਨੂੰ ਪ੍ਰਮੋਟ ਕਰਨਾ ਸਾਡਾ ਹੱਕ ਬਣਦਾ ਜੀ।
ਜੀ ਠੀਕ ਆ ਬਾਈ।
ਤਾਂ ਬਾਕੀ ਅੱਜ ਜਿਹੜੀ ਆਪਾਂ ਚੀਜ਼ ਦਿਖਾਉਣ ਲੱਗੇ ਆ, ਕਿੰਨੇ ਸੂਏ ਵਾਲੀ ਹੈ ਇਹ?
ਇਹ ਬਾਈ ਕਹਿਣ ਨੂੰ ਤਾਂ ਚਲੋ ਹਨਾ ਵੀ ਜੇ ਕਿਸੇ ਬਲੀਡਰ ਬਰੀਡਰ ਨਹੀਂ, ਮੈਂ ਬਲੀਡਰ ਕਹਿ ਦੂੰਗਾ ਵੀ ਉਹਦੇ ਘਰੇ ਹੁੰਦੀ, ਉਹ ਇਹਨੂੰ ਪਹਿਲਣ ਵੀ ਕਹਿ ਸਕਦਾ ਸੀ, ਪਰ ਇਹ ਦੂਜੇ ਸੂਏ ਆ, ਮੂੰਹੋਂ ਸੇ ਦੰਦ ਆ ਤੇ ਕੋਹੇ ਨੂਰ ਦੀ ਇਹ ਕੱਟੀ ਆ।
ਹਾਂ ਪਹਿਲਾਂ ਵੀ ਹਾਂਜੀ, ਕੋਹੇ ਨੂਰ ਦੀ ਕੱਟੀ ਹੈ ਜੀ।
ਹਾਂਜੀ।
ਤੇ ਠੀਕ ਹੈ ਜੀ ਵੀਰੇ। ਤੇ ਲਓ ਵੀ ਮਿੱਤਰੋ, ਤਾਂ ਇੱਕ ਵਾਰੀ ਤੁਸੀਂ ਦਰਸ਼ਨ ਜ਼ਰੂਰ ਕਰਿਓ ਤੇ ਤੁਹਾਨੂੰ ਖੋਲ ਕੇ ਵੀ ਦਰਸ਼ਨ ਕਰਾਉਣੇ ਆ, ਤੇ ਹਜੇ ਤਾਂ ਬਾਕੀ ਦਿਨ ਪਏ ਆ ਇਹਦੇ।
ਹਾਂ, ਦਿਨ ਥੋੜਾ ਜਿਹਾ ਇਹ ਬਾਈ ਆਹ ਡਾਕਟਰਾਂ ਕਰਕੇ ਜਿਵੇਂ ਘਰੇ ਆ ਜਾਂਦੇ ਉਹਨਾਂ ਕਰਕੇ ਮਤਲਬ ਊਂ ਹਾਂ ਹਾਂ ਡਰ ਵੀ ਜਾਂਦਾ।
ਤਾਂ ਆਹ ਡਰ ਵੀ ਜਾਂਦਾ ਪਸ਼ੂ ਨਹੀਂ, ਐਂ ਤਾਂ ਕਰਦੇ ਰਹਿੰਦੇ ਆ, ਸਾਰਿਆਂ ਦੀ ਕਰਦੇ ਆ ਬਾਈ।
ਹਾਂ ਹਾਂ ਤੂੰ ਪਰ ਖੋਲ।
ਜਦੋਂ ਆਪਾਂ ਜਾ ਵੜਨਾ ਵੀਡੀਓ ਸ਼ੂਟ ਕਰਨ ਖੋਲਿਓ ਬਾਈ, ਆਪਾਂ ਇੱਕ ਵਾਰੀ ਸਾਰਿਆਂ ਤੋਂ ਪਹਿਲਾਂ ਇਹਦੀ ਡਿਟੇਲ ਆਪਾਂ ਇਹਦਾ ਗੇੜਾ ਦਵਾ ਕੇ ਦਿਖਾਈਏ, ਤਾਂ ਉਸ ਤੋਂ ਬਾਅਦ ਜਿਹੜਾ ਇਹਨਾਂ ਦਾ ਵੀ ਖਾਨਦਾਨ ਹੈ ਸਾਰਿਆਂ ਦਾ ਆਪਾਂ ਦਿਖਾਉਣੇ।
ਹਾਂ
ਕੋਈ ਨਾ ਕੋਈ ਨਾ ਇੱਕ ਵਾਰੀ ਭਾਵੇਂ ਦੀ ਛੱਡ ਦਿਓ ਸੰਗਲ, ਕੋਈ ਨਾ ਭੱਜਿਓ ਨਾ, ਮੈਂ ਇੱਥੋਂ ਜ਼ੂਮ ਕਰ ਲੂੰ ਦੂਰੋਂ, ਕੋਈ ਗੱਲ ਨਹੀਂ। ਹਾਂ, ਉਰੇ ਦੀ ਕੱਢ ਲਿਓ ਆਜੋ।
ਆ ਜਾ ਓਏ, ਹਟ ਜਾ ਓਏ।
ਬਾਕੀ ਦੇਖੋ ਜੀ, ਮੈਂ ਪੂਰਾ ਫੋਕਸ ਹੁਣ ਬਣਾਇਆ। ਹਾਂ ਬਾਈ, ਇਸ ਲੋਟੀ ਲੈ ਕੇ ਚੱਲੀਏ ਤੈਨੂੰ ਬਾਪੂ ਕੋਲ ਨਹੀਂ ਚੱਲ ਤੂੰ ਕੰਧ ਕੰਨੀ ਨੂੰ ਇੱਧਰੋਂ, ਇੱਧਰ ਕਤੂਰੇ ਤਾੜੇ ਵੇ ਸੀ।
ਹੂਬਰੂ ਬਾਈ ਇਹ ਧੰਨੋ
ਬਿਲਕੁਲ ਬਿਲਕੁਲ ਵੀਰੇ, ਜਮੇ
ਤੇ ਕੋਹੇ ਨੂਰ ਦੀ ਡਿੱਟੋ ਹੀ ਆ।
ਜਮਾਂ ਬਾਈ ਜਮਾਂ, ਕਿਉਂਕਿ ਮੈਂ ਵੀ ਬਹਿ ਕੇ ਬਣਾਉਣਾ, ਮੈਂ ਕਿਹਾ ਡਰੂਗਾ, ਚੱਲ ਬਾਅਦ ਚ ਤਾਂ ਬੰਨੀ ਵੀ ਆਪਾਂ ਚੱਜ ਨਾਲ ਹੋਰ ਗੇੜਾ ਦਵਾ ਦਾਂਗੇ ਬਾਅਦ ਚ। ਭੇਤ ਆਂਦਾ ਤਾਂ ਚੈੱਕ ਕਰ ਸਕਦੇ ਹਾਂ, ਜਿਵੇਂ ਬਾਈ ਨੇ ਦੱਸਿਆ, ਕਹਿਣ ਨੂੰ ਭਾਵੇਂ ਦੀ ਇਹ ਕਹਿੰਦਾ ਪਹਿਲੇ ਸੂਏ ਕਹਿ ਦਈਏ, ਪਰ ਸੂਣਾ ਦੂਜੇ ਸੂਏ। ਪਹਿਲਾਂ ਛੋਟੀ ਉਮਰ ਦੀ ਸੂਪੀ, ਹੁਣ ਛੇ ਦੰਦ ਹੋਈ ਹੈ ਬਾਈ, ਤਾਂ ਛੇ ਦੰਦ ਨੇ ਇਹਨੇ ਦੂਜਾ ਸੂਆ ਪੂਰਾ ਕਰਨਾ।
ਹਾਂ
ਤੇ ਤੁਹਾਨੂੰ ਮੈਂ ਦਿਖਾਉਣਾ ਜਿਉਂ ਜਿਉਂ ਮੈਂ ਆਪਾਂ ਕੋਲੇ ਚੱਲਦੇ ਆਂ ਤੇ ਦੇਖ ਸਕਦੇ ਹੋ ਤੁਸੀਂ ਸੀਲਪਣ ਤੋਂ ਲਾ ਕੇ
ਸੀਲ ਪਣ ਤਾਂ ਬਾਈ ਤਾਂ ਹੀ ਤਾਂ ਪਸ਼ੂ ਰੱਖਦੇ ਆ ਆਪਾਂ ਜੇ ਠੰਡਾ ਹੋ।
ਅਗਲਾ ਇੰਨੇ ਜਿਹੇ ਹੱਥ ਜਿਹਾ ਮਾਰਨ ਵਾਲੀ ਡਰ ਨੂੰ ਹਟ ਗਏ। ਲਓ ਜੀ, ਮੋੜ ਲਿਓ ਇੱਧਰ ਦੀ, ਮੇਰੇ ਕੰਨੀ ਦੀ ਮੋੜ ਕੇ ਬਸ ਉਧਰ ਨੂੰ ਕਿੱਲੇ ਕੰਨੀ ਨੂੰ ਆਪਾਂ ਲੈ ਚੱਲਾਂਗੇ ਬਾਈ। ਤੇ ਬਾਈ ਇਹਦੇ ਪਹਿਲੇ ਪਹਿਲੇ ਸੂਏ ਦੀ ਕੱਟੀ ਆ।
ਇਹ ਪਹਿਲੇ ਸੂਏ ਦੀ ਬਾਈ ਆਹ ਇਹਦੀ ਸੁਲਤਾਨ ਬੁੱਢੇ ਖੇੜੇ ਦੀ ਆਹ ਬੈਠੀ ਆ ਕੱਟੀ।
ਓਕੇ, ਵੀ ਆਪਾਂ ਦਿਖਾਵਾਂਗੇ ਮਗਰੋਂ।
ਤੇ ਹੁਣ ਵੀ ਇਹ
ਜਿਹੜਾ ਆਪਣੀ ਝੋਟੀ 'ਚ ਹੁਣ ਦਿਨ ਕਿੰਨੇ ਰਹਿ ਗਏ ਬਾਈ ਹੁਣ?
ਹੁਣ ਇਹ ਬਾਈ ਮਤਲਬ ਵੀ ਸਾਡੇ ਹਿਸਾਬ ਨਾਲ ਇਹ ਦਿਨ ਦੇ ਬਾਰਾਂ ਕ ਪੂਰੇ ਹੋਣ ਚ ਰਹਿੰਦੇ ਨੇ ਲਿਖੇ ਦਿਨਾਂ ਤੋਂ।
ਓਕੇ, ਇਹ ਤਾਂ ਦਿਨ ਬਹੁਤ ਪਏ ਆ, ਇਹ ਤਾਂ ਬਸ ਆਪਾਂ ਐ ਮੰਨ ਲਾ ਵੀ ਸਾਲ ਖਤਮ ਹੋਣ ਕਰਕੇ ਪਾਤੀ ਪਹਿਲਾਂ।
ਹਾਂ ਹਾਂ, ਤੇ ਬਾਕੀ ਲੈ ਜੂ ਪੰਦਰਾਂ ਦਿਨ ਕੱਟੀ ਬਾਈ ਹਜੇ।
ਹਾਂਜੀ, ਬਾਕੀ ਵੀਰੇ ਇਹ ਗੱਲ ਮੰਨਣਯੋਗ ਹੈ, ਜਿਹੜਾ ਦੋ ਹਜ਼ਾਰ ਤੇਈ ਸਾਲ ਦੀ ਸਭ ਤੋਂ ਸੋਹਣੀ ਕੱਟੀ ਹੈ ਇਹ, ਤੇ ਦੋ ਹਜ਼ਾਰ ਚੌਵੀ ਦੀ ਵੀ ਸ਼ੁਰੂ ਦੀ ਸੋਹਣੀ ਕੱਟੀ ਹੈ ਇਹ।
ਠੀਕ ਹੈ ਜੀ ਬਾਈ, ਧੰਨਵਾਦ ਬਾਈ। ਠੀਕ ਹੈ ਜੀ ਬਾਈ, ਧੰਨਵਾਦ।
ਯਾਨੀ ਕਿ ਇਸ ਤੋਂ ਬਾਅਦ ਹੁਣ ਕੱਲ ਨੂੰ ਤਾਂ ਇੱਕ ਤਰੀਕ ਹੈ, ਇਸ ਤੋਂ ਬਾਅਦ ਜਿਹੜੀ ਪਊਗੀ, ਪਰ ਉਹਦੇ ਵਾਂਗੂ ਕਬਜ਼ਾ ਸੋਹਣੀ ਦਾ ਇਹਦੇ ਨਾਂ ਤੇ ਹੀ ਆ ਹੁਣ, ਜਾਂਦੇ ਸਾਲ ਦੀ ਵੀ ਤੇ ਆਉਂਦੇ ਸਾਲ ਦੀ ਵੀ।
ਠੀਕ ਹੈ ਜੀ। ਬਾਕੀ ਨਵਾਈ ਨਵੂਈ ਨਹੀਂ ਬਾਈ ਇਹ, ਮਤਲਬ ਵੀ ਜੇ ਆਪਾਂ ਨਵਾ ਨਵੂ ਦੀ ਜਿਵੇਂ ਆ ਹੁਣ ਲਿਬੜੀ ਖੜੀ ਆ ਵਿਚਾਰੀ ਠੰਡ ਕਰਕੇ।
ਹਾਂਜੀ ਹਾਂਜੀ, ਮਾੜਾ ਜਿਹਾ ਮਗਰ ਨੂੰ ਤੱਕੋ ਮਾੜਾ ਜਿਹਾ। ਬਿਲਕੁਲ ਬਾਈ, ਫਿਰ ਆਏ ਆ ਤੇਲ ਤੂਲ ਨਹੀਂ ਆਪਣਾ ਉਹ ਕਰ ਲੱਗਦਾ ਹਨਾ।
ਹਾਂ ਹਾਂ, ਕੋਈ ਕਟਿੰਗ ਕੁਟਿੰਗ ਨਹੀਂ ਆਪਾਂ ਕਰੀ ਕਦੇ, ਮਤਲਬ ਵੀ ਪਸ਼ੂਆਂ ਦੀ ਜਿਵੇਂ ਆਪਾਂ ਆਹ ਦੇ ਉਵੇਂ ਕੋਈ ਉਹ ਨਹੀਂ ਕਰੇ ਇਹਦਾ।
ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ। ਹਾਂਜੀ ਵੀਰੇ, ਦੇਖ ਸਕਦੇ ਹਾਂ ਥੋੜਾ ਜਿਹਾ ਜਦੋਂ ਮੈਂ ਜਾਨਾ ਕੋਲੇ ਉਦੋਂ ਨੂੰ ਗੇੜਾ ਕੱਢ ਜਾਂਦੀ ਹੈ।
ਹੂੰ
ਤਾਂ ਤੁਸੀਂ ਇਹਦੀ ਟੌਰ ਸਕਿਨੀ ਤੁਸੀਂ ਦੇਖ ਸਕਦੇ ਆ। ਤੇ ਬਾਈ ਜੀ ਆਪਾਂ ਗੱਲ ਡਿਟੇਲ ਕਰੀਏ, ਜਿਹੜੀਆਂ ਸਾਰੀਆਂ ਹੁਣ ਤੱਕ ਜਿਹੜੀ ਆਪਣੇ ਘਰ ਦੀ ਬਰੀਡ ਹੈ, ਕਿੱਥੋਂ ਤੱਕ ਸਟਾਰਟਿੰਗ ਦੁੱਧ ਪਹਿਲਾਂ ਦਾ ਕਿੱਥੋਂ ਤੱਕ ਹੈ ਤੇ ਐਂਡ ਵਾਲਾ ਕਿੱਥੋਂ ਤੱਕ ਦੁੱਧ ਆਪਣੇ?
ਬਾਈ ਉਹ ਪਹਿਲਾਂ ਦਾ ਦੇਖ ਆਪਾਂ ਐਵੇਂ ਆਪਾਂ ਤੈਨੂੰ ਕਹਿ ਦਈਏ ਵੀ ਪਹਿਲਾਂ ਤੋਂ ਸ਼ੁਰੂ ਤੋਂ ਬਾਹਲੇ ਦੁੱਧ ਵਾਲੀਆਂ ਨੇ ਇਹ, ਬਾਰਾਂ ਤੇਰਾਂ ਸਾਲ ਹੋ ਗਏ, ਉਦੋਂ ਬਾਅਦ ਸਾਡੇ ਲਵੇ ਮਤਲਬ ਵੀ ਉਹ ਮੱਝ ਆਈ।
ਆਜੋ ਉੱਥੇ ਚੱਲਦੇ ਆਪਾਂ।
ਹਾਂ, ਇਹ ਮੱਝ ਇਹ ਇੱਕ ਝੋਟੀ ਦੀ ਨਾਨੀ ਹੋ ਗਈ,
ਅੱਛਾ ਜੀ, ਓਕੇ, ਝੋਟੀ ਦੀ ਨਾਨੀ ਹੋ ਗਈ, ਬੁੱਢੀ ਮੱਝ ਆਈ ਹੈ ਨਾ, ਆਰਡਰ ਆਰਡਰ ਬਹੁਤ ਤਕੜਾ ਬਾਈ।
ਬੁੱਢੀ ਮੱਝ ਆ ਇਹ। ਇਹ ਅਸੀਂ ਕੱਟੀ ਪਾਲੀ ਸੀ ਬਾਈ, ਇਹਦੀ ਵੀ ਮਾਂ ਸਾਡੇ ਕੋਲੇ ਸੀ।
ਓਕੇ ਜੀ। ਅੱਛਾ, ਇਹਦੀ ਵੀ ਮਾਂ ਆਪਣੇ ਕੋਲੇ ਸੀ, ਇਹ ਆਪਣੇ ਘਰੇ ਕੱਟੀ ਪਲੀ ਵੀ ਹੈ।
ਹਾਂ, ਇਹਦੀ ਮਾਂ ਬਾਹਠ ਹਜ਼ਾਰ ਦੀ ਇਹਦੀ ਮਾਂ ਸਾਡੇ ਪਿੰਡ ਦਾ ਹੀ ਮੁੰਡਾ ਗੋਗੀ ਗੋਗੀ ਵਪਾਰ ਕਰਦਾ।
ਓਕੇ,
ਮੌੜਾਂ ਦੀ ਮੰਡੀ ਤੋਂ ਅਸੀਂ ਮੱਝ ਮਤਲਬ ਵੀ ਉਹਦੀ ਮੁੜਿਆ ਹੀ ਅਸੀਂ ਸੁੱਖਾਂ ਹੀ ਸੁੱਖੀਆਂ ਵੀ ਯਾਰ ਮੱਝ ਮੁੜ ਜੇ ਆਪਾਂ ਵੀ ਇਹਦੀ ਅਸੀਂ ਲੈ ਲਈਏ ਵੀ ਜਾ ਕੇ।
ਤੇ ਅਸੀਂ ਲੈ ਲਈਏ। ਅੱਛਾ,
ਉਹ ਮੱਝ ਮੁੜਿਆ ਹੀ ਤੇ ਆਪਾਂ ਇਹ ਕੱਟੀ ਬਾਈ ਕੱਟੀ ਕਰਕੇ ਲੈ ਲਈ ਮੱਝ।
ਓਕੇ ਜੀ,
ਤੇ ਪਰ ਅਸੀਂ ਵੀ ਉਹ ਆਪਾਂ ਕਹੀਏ ਜਦੋਂ ਪਰਖ ਨਹੀਂ ਸੀ, ਉਹਦੇ ਥੱਲੇ ਸੀ ਬਾਰਾਂ ਕਿਲੋ ਦੁੱਧ, ਦੁੱਧ ਥੋੜਾ ਜਿਹਾ ਪਤਲਾ ਸੀ, ਅਸੀਂ ਇਸੇ ਕਾਰਨ ਉਹ ਵੇਚਤੀ। ਉਦੋਂ ਵੀ ਉਹਦੇ ਮਗਰ ਕੱਟੀ ਸੀ, ਫਿਰ ਇਹ ਕੱਟੀ ਅਸੀਂ ਪਾਲੀ।
ਕੱਟੀ ਆ ਪੈਰ ਜਾ ਕਰਾਇਓ ਮਾੜਾ ਜਿਹਾ ਕਹਾਂ। ਅੱਛਾ ਬਾਈ,
ਇਹ ਹੁਣ ਗਿਆਰ੍ਹਵੇਂ ਬਾਰ੍ਹਵੇਂ ਸੂਈ ਆ ਬਾਈ।
ਦੇਖੋ ਜੀ ਹਨਾ, ਬੁੜੀ ਮੱਝ ਹੋਈ ਵੀ ਹੈ ਤੇ ਆਰਡਰ ਆਰਡਰ ਬਹੁਤ ਜ਼ਿਆਦਾ ਸ਼ਾਨਦਾਰ ਤੇ ਸੋਹਣਾ।
ਇਹਨੇ ਕਰਮ ਵਾਲੀ ਨੇ ਦੋ ਹੀ ਕੱਟੀਆਂ ਦਿੱਤੀਆਂ ਨੇ, ਇੱਕ ਤਾਂ ਹਾਂ ਬਾਕੀ ਕੱਟੇ, ਇੱਕ ਤਾਂ ਇਹਦੀ ਆਹ ਕੱਟੀ, ਇਹ ਬਾਈ ਅਠਾਰਾਂ ਕਿਲੋ।
ਓਕੇ ਜੀ, ਬਾਕੀ ਕੱਟੇ। ਹਾਂਜੀ ਬਾਈ, ਇਹ ਦੁੱਧ ਕਿੰਨਾ ਦੇ ਦਿੰਦੀ ਆ? ਦੁੱਧ ਦੀ ਗੱਲ ਕਰੀਏ ਅਠਾਰਾਂ ਕਿਲੋ ਦੁੱਧ। ਅੱਛਾ ਜੀ, ਫੇਰ ਇਹਨੇ ਆ ਕੱਟੀ ਜੰਮੀ।
ਹਾਂ, ਪਹਿਲੇ ਸੂਏ ਦੀ ਇਹਦੀ ਆਹ ਜੰਮੀ।
ਇਹ ਕਿੰਨੇ ਸੂਏ ਹੋ ਗਈ ਹੁਣ?
ਇਹ ਹੁਣ ਬਾਈ ਪੰਜਵੇਂ ਛੇਵੇਂ ਹੋਊ, ਇਸੇ ਦੀ ਇਹ ਕੱਟੀ ਆ।
ਪੰਜਵੇਂ ਛੇਵੇਂ ਸੂਏ ਹੋ। ਅੱਛਾ, ਜਾਣੀ ਕਿ ਵੀ ਆਹ ਵੱਡੀ ਮੱਝ ਖੜੀ ਆ, ਇਹ ਨਾਨੀ ਆ ਗਈ ਇਹਦੀ ਝੋਟੀ ਦੀ ਕੋਹੇ ਨੂਰ ਵਾਲੀ ਦੀ, ਤੇ ਆਹ ਆ ਗਈ ਮਾਂ।
ਇਹ ਵੱਡੀ ਮੱਝ ਆ, ਇਹ ਨਾਨੀ ਆ ਗਈ ਕੋਹਿਨੂਰ ਵਾਲੀ ਦੀ, ਮਾਂ ਆ ਗਈ।
ਠੀਕ ਹੈ, ਤੇ ਇਹ ਇਹਨੇ ਦੁੱਧ ਕਿੰਨਾ ਦਿੱਤਾ?
ਇਹ ਬਾਈ ਇਸ ਵਾਰੀ ਥੋੜੀ ਜਿਹੀ ਕੋਈ ਪ੍ਰੋਬਲਮ ਆ ਗਈ ਸੀ, ਘੱਟ ਹੈ, ਪਰ ਉੱਨੀ ਵੀਹ ਕਿਲੋ ਦੁੱਧ ਆਰਾਮ ਨਾਲ ਨਾਰਮਲ, ਕੋਈ ਮਤਲਬ ਵੀ ਤੇਲ ਤੂਲ ਨਹੀਂ ਆਪਾਂ ਐਵੇਂ ਕਹੀਏ ਵੀ ਤੇਲ ਦਿੰਨੇ ਆ, ਕੋਈ ਬਾਹਲੇ ਉਹ ਟਰੀਟਮੈਂਟ ਕਰਦੇ ਆ ਨਾ।
ਹਾਂਜੀ, ਵੀ ਇਹ ਆਰਾਮ ਨਾਲ ਦਿੰਦੀ ਰਹੀ ਹੈ। ਹਾਂਜੀ ਬਾਈ, ਇਹਦੇ ਵੀ ਆਰਡਰ ਆਰਡਰ ਬਹੁਤ ਸਰੇ ਦਾ ਹਨਾ।
ਹਾਂ, ਥਣ ਥਣ ਬਹੁਤ ਚੰਗਾ ਲੱਗਿਆ ਬਾਈ।
ਥਣ ਸਾਰੇ ਹੀ ਛੋਟਾ, ਕੋਈ ਵੱਡਾ ਸਾਈਜ਼ ਨਹੀਂ ਕੱਢਦੀ।
ਹਾਂਜੀ, ਬਾਕੀ ਸੂਆਂ ਨੂੰ ਵੀ ਇੱਕ ਤਰ੍ਹਾਂ ਤੋਕੜਾਂ ਵਾਂਗੂ ਹੀ ਹੋਊਗਾ ਵਾਂਗੂ ਦੋਨੇ ਹਨਾ।
ਹਾਂ, ਇਹ ਬਾਈ ਦੋ ਮਹੀਨੇ ਡੇਢ ਮਹੀਨੇ ਦੀ ਗੱਭਣ ਹੁਣ ਮੋਦੀ ਤੋਂ।
ਓਕੇ, ਫਿਰ ਤਾਂ ਤੋਕੜੀ ਪੂਰੀ ਹੋਊਗੀ ਹੈ।
ਹਾਂ ਉਹ
ਤਾਂ ਪਰ ਆਰਡਰ ਦੇਖੋ ਜੀ ਮਿੱਤਰੋ, ਇਹ ਹੁੰਦੀਆਂ ਪੀੜ੍ਹੀ ਦਰ ਪੀੜ੍ਹੀ ਨਸਲ। ਉਹ ਬਾਪੂ ਵਰਗਿਆਂ ਲਿਆਤੀ ਵੀ ਦੀ ਕੱਟੀ ਹੈ, ਉਸ ਤੋਂ ਬਾਅਦ ਇਹਨੇ ਆ ਕੱਟੀ ਜੰਮੀ, ਆਰਡਰ ਉਹਦਾ ਵੀ ਦੇਖ ਲਿਆ ਤੇ ਆਰਡਰ ਤੁਸੀਂ ਇਹਦਾ ਵੀ ਦੇਖ ਲਿਆ।
ਹਾਂਜੀ,
ਤੇ ਇਹ ਇਹਨੇ ਦੁੱਧ ਦਿੱਤਾ, ਬਾਈ ਕਹਿੰਦਾ ਇੱਥੇ ਘੱਟ ਨਹੀਂ, ਇਹਨੇ ਉੱਨੀ ਵੀਹ ਦਿੰਦੀ ਆ, ਇੱਥੇ ਕੋਈ ਪ੍ਰੋਬਲਮ ਆ ਗਈ ਆ ਜਾਂਦੀ ਹੈ ਜੀ। ਇਹ ਇਹ ਸੱਚਾਈ ਹੈ ਜੀ ਬਾਈ ਦੀ।
ਹਾਂ ਹਾਂ ਨਹੀਂ ਆਪਾਂ ਬਾਈ ਜਿਹੜੀ ਗੱਲ ਹੈਗੀ ਆ ਐਤਕੀ ਘੱਟ ਦਿੱਤੇ, ਚੌਦਾਂ ਪੰਦਰਾਂ ਕਿਲੋ ਦੁੱਧ ਦਿੱਤਾ ਇਹਨੇ।
ਇਹ ਵੀਰੇ ਹੋ ਜਾਂਦਾ, ਇਹ ਮੇਰੇ ਨਾਲ ਆਪਦੇ ਨਾਲ ਹੋਇਆ ਵਾ, ਮੇਲਣਗਾ ਮੈਂ ਸੜ ਜਾਂਦੀਆਂ ਕਈ ਕਈ ਸੂਏ।
ਇਹਦਾ ਨਾ ਅਸਲ ਬਾਈ ਆਪਾਂ ਕਹਿੰਦੇ ਆ ਇਹਨੂੰ ਮਿਲਕ ਫੀਵਰ ਹੋ ਗਿਆ ਸੀ ਸੂਏ ਤੋਂ ਅੱਠ ਨੌਂ ਦਿਨ ਬਾਅਦ।
ਹਾਂਜੀ, ਓਕੇ ਜੀ,
ਆਪਾਂ ਵੀ ਚੌਥੇ ਪੰਜਵੇਂ ਦਿਨ ਦਾ ਰਹਿ ਗਿਆ ਸੀ, ਅੱਠ ਨੌਂ ਦਿਨਾਂ ਬਾਅਦ ਜਦੋਂ ਸਾਰੀ ਖਾਲੀ ਕਰਤੀ ਤਾਂ ਇਹਨੂੰ ਦੁੱਧ ਵਾਲੀ ਮੈਂਸ ਕਰਕੇ ਹੁੰਦਾ, ਉਹ ਦੁੱਧ ਵਾਲੇ ਪਸ਼ੂ ਇਹ ਹੋਊ।
ਹਾਂਜੀ, ਓਕੇ,
ਅੱਠਵੇਂ ਨੌਵੇਂ ਦਿਨ ਇਹਨੂੰ ਮਿਲਕ ਫੀਵਰ ਹੋ ਗਿਆ, ਉਹਦੇ ਕਰਕੇ ਦੁੱਧੋਂ ਥੋੜੀ।
ਠੀਕ ਹੈ ਜੀ। ਫਿਰ ਜਾਣੀ ਕਿ ਆ ਕੜੀ ਆ, ਫਿਰ ਆਇਆ ਪੈਦਾ ਹੋਈ, ਫਿਰ ਆ ਪੈਦਾ ਹੋਈ, ਤੇ ਇਹ ਤੋਂ ਆਪ ਹੀ ਕੱਟੀ ਦਿਖਾਈ ਦਿਓ ਫਿਰ ਗਾਹਾਂ ਵੀ ਆਪਾਂ ਬਰੀਡ ਤੇ ਜੇ ਚੌਥੀ ਆਪਾਂ ਪੀੜ੍ਹੀ ਚ ਵੱਜ ਗਏ ਇਹਨਾਂ ਦੀ, ਆਹ ਚੌਥੀ ਪੀੜ੍ਹੀ ਆ ਗਈ,
ਹਾਂਜੀ, ਇਹ ਪੈਦਾ ਹੋਈ। ਹਾਂ ਬਾਈ, ਇਹ ਸੁਲਤਾਨ ਦੀ ਆ ਬਾਈ, ਬੁੱਢੇ ਖੇੜੇ ਦੀ।
ਇਹ ਵੀ ਬਹੁਤ ਚੰਗੀ ਬਣੂ ਬਾਈ।
ਇਹ ਵੀ ਸ਼ੌਂਕ ਵਜੋਂ ਟੀਕਾ ਭਰਾਤਾ ਵੀ ਮੈਂ ਕਿਹਾ ਯਾਰ ਸੁਲਤਾਨ ਦਾ ਵੀ ਭਰਾ ਦਿੰਨੇ ਆਪਾਂ ਅੱਜ।
ਕੁਛ ਨਹੀਂ ਹੁੰਦਾ, ਚਲੋ ਦਿਲ ਦੀਆਂ ਤਮੰਨਾ ਪੂਰੀ ਹੋ ਜਾਂਦੀ ਬੰਦੇ ਦੀ।
ਹਾਂ, ਪਹਿਲਾਂ ਭਰਾਏ ਟੀਕੇ ਰਹੇ ਨਹੀਂ, ਇਹ ਕੁਦਰਤੀ ਪਹਿਲੇ ਟੀਕੇ ਦੀ ਰਹਿ ਗਈ।
ਇਹ ਕਿੰਨੇ ਟਾਈਮ ਦੀ ਹੋ ਗਈ ਹੁਣ?
ਇਹ ਬਾਈ ਤੂੰ ਐ ਹਿਸਾਬ ਲਾ ਲਾ ਸਾਲ ਕਦੀ ਕੱਟੀ ਆ,
ਬਹੁਤ ਸੋਹਣੀ ਸਮਾਈ, ਬਹੁਤ ਸੋਹਣੀ ਆ ਵੀਰੇ, ਕੱਦ ਕੁੱਦ ਬਹੁਤ ਤਕੜਾ ਕਰਨਾ ਇਹਨੇ ਵੀ।
ਸਾਲ, ਹਾਂ ਸਾਲ ਕਦੀ ਕੱਟੀ ਆ ਇਹ।
ਬਾਕੀ ਆਪਦੀ ਮਾਂ ਵਾਂਗੂ ਬਾਈ ਮਗਰ ਤਾਂ ਕਹਿੰਦੇ ਹੁੰਦੇ ਫਿਰ ਵੀ ਕੋਹੀਨੂਰ ਦਾ ਬਲੱਡ ਤਾਂ ਇਹਦੇ ਚ ਵੀ ਮਿਕਸ ਹੋਇਆ ਨਾ।
ਹਾਂ ਹਾਂ, ਆਹ ਦੇਖ ਬਾਈ ਇਧਰੋਂ ਆਰਡਰ ਇਹਦਾ ਪਿੱਛੋਂ।
ਇਹਦਾ ਪੁੜਾ ਦੇਖ ਕਿੰਨਾ ਚੱਕਮ ਆ ਗਿਆ ਬਾਈ, ਜਿਹੜਾ ਇਹਦਾ ਪੁੜਾ ਚੱਕਮ ਆਇਆ, ਇਹ ਕੋਹੀਨੂਰ ਵਾਲਾ ਬਲੱਡ ਮਿਕਸ ਹੋਇਆ ਇਹਦੇ ਨਾਲ।
ਹੂੰ ਹੂੰ ਆਹ ਦੇਖੋ ਬਾਈ,
ਆਰਡਰ ਉਡਰ ਬਹੁਤ ਸੋਹਣਾ ਵੀਰੇ। ਹਾਂ, ਕਿਉਂਕਿ ਮਾਂ ਤੇ ਪਿਓ ਨਾਲ ਫੇਰ ਹੀ ਗੱਲ ਬਣਦੀ ਹੈ ਨਾ।
ਹਾਂ ਥਣ ਥਣ ਕੱਲੇ ਕੱਲੇ। ਹਾਂ ਹਾਂ
ਤੇ ਇਹ ਚੌਥੀ ਪੀੜ੍ਹੀ ਆ ਗਈ ਹਨਾ ਇਹਨਾਂ ਦੀ।
ਹਾਂਜੀ ਹਾਂਜੀ।
ਤੇ ਨਾਲ ਲੀਲੀ ਦਾ ਵੀ ਕੱਟੀ ਰੱਖੀ ਬੈਠੇ ਆ,
ਇਹ ਨੀਲੀ ਰਾਵੀ ਨਾ ਕਹਿ ਬਾਈ ਇਹਨੂੰ, ਆਪਾਂ ਇਹਨੂੰ ਗ੍ਰੇਡਡ ਕਹਿ। ਇਹ ਗ੍ਰੇਡਡ ਆ।
ਗ੍ਰੇਡਡ ਅੱਖ ਘੱਟ ਹੈ ਹਨਾ, ਅੱਖ ਹੈ
ਹਾਂ, ਇਹ ਗ੍ਰੇਡਡ ਆ ਗਈ।
ਊਂ ਤਾਂ ਅੱਖਾਂ 'ਚ ਨਿਸ਼ਾਨ ਤਾਂ ਹੈਗੇ ਆ, ਅੱਖਾਂ 'ਚ ਬਈ ਨਿਸ਼ਾਨ ਹੈਗੇ ਇਹਦੇ ਸਾਰੇ ਹਨਾ।
ਇਹ ਊਂ ਕੱਟੇ ਵਾਲਿਆਂ ਤੋਂ ਲਈ ਆ ਬਾਈ ਆਪਾਂ, ਮਾੜੇ ਮਾੜੇ ਹੈਗੇ ਪਰ ਇਹ ਗ੍ਰੇਡਡ ਹੀ ਆ।
ਹਾਂ ਵੀ ਜਾਣੀ ਕਿ ਵੀ ਬੱਚੇ ਪਿਓਰ ਦੇਊਗੇ।
ਮੈਂ ਇਹ ਕੱਟੇ ਵਾਲਿਆਂ ਤੋਂ ਲਈ ਹੋਈ ਆ ਬਾਈ।
ਉਹ ਵੀ ਊਂ ਰੰਗ ਸੋਹਣਾ ਸੀਗਾ, ਲੈ ਲਈ, ਵਧੀਆ ਕੀਤਾ, ਨਾਲੇ ਜਾਨ ਬਚਾ ਲਈ।
ਹਾਂ ਹਾਂ,
ਤੇ ਉਦੋਂ ਬਾਅਦ ਬਾਈ ਗੱਲ ਕਰੀਏ ਆਪਾਂ ਦੂਜੀਆਂ ਮੱਝਾਂ ਦੀ ਵੀ, ਆਜੋ ਮਾੜਾ ਜਿਹਾ ਦਿਖਾਈਏ, ਕਿਉਂਕਿ ਆਪਣੀ ਬਰੀਡ ਸਾਰੀ ਘਰੇ ਚੰਗੀ ਆ। ਇਦਾਂ ਦੀ ਬਰੀਡ ਇੱਕ ਘਰੇ ਨਹੀਂ ਮਿਲਦੀ, ਉਹ ਵੀ ਉਹਦੇ ਘਰੇ ਨਹੀਂ ਮਿਲਦੀ ਜਿਹੜਾ ਤਾਂ ਬਰੀਡਰ ਬਣ ਗਿਆ ਸਮਝ ਲਓ, ਮੇਲੇ ਬਾਹਰ ਅੰਦਰ ਨਿਕਲਦਾ ਕਿ ਉਹਨੂੰ ਤਾਂ ਚਲੋ ਪਤਾ ਹੈ। ਪਰ ਜਿਵੇਂ ਬਾਪੂ ਦੀ ਵੀ ਕਹਾਣੀ ਮੈਂ ਸੁਣੀ, ਠੀਕ ਹੈ, ਅਸੀਂ ਗੱਲਾਂ ਤੁਸੀਂ ਜਦੋਂ ਗਏ ਅਸੀਂ ਆਹੀ ਗੱਲਾਂ ਕਰਦੇ ਸੀ ਬਾਪੂ ਦੇ ਨਾਲ।
ਨਹੀਂ ਸਾਨੂੰ ਸ਼ੌਂਕ ਆ ਬਾਈ ਸਾਡਾ। ਜੇ ਅਸੀਂ ਹੁਣ ਜੇ ਅਸੀਂ ਹੁਣ ਕੋਈ ਪਸ਼ੂ ਵੇਚ ਵੀ ਦਿੱਤਾ, ਸਾਨੂੰ ਉਹ ਕਿੱਲਾ ਉਹਦਾ ਖਾਲੀ ਪੈਂਦਾ ਰੜਕੀ ਜਾਊ।
ਹਾਂਜੀ, ਰੜਕੀ ਜਾਊ,
ਹਾਂ ਵੀ ਯਾਰ ਇਹ ਕਿੱਲਾ ਖਾਲੀ ਹੋ ਗਿਆ, ਮੈਂ ਇਸ ਵੇਚਤੀ। ਅਸੀਂ ਲੈ ਲੈਨੇ ਹੁੰਨੇ ਆ ਜੇ ਕੋਈ ਪਸ਼ੂ, ਅਸੀਂ ਲੈਂਦੇ ਨਹੀਂ ਮੁੱਲ ਸਹੀ ਸਹੀ ਪਸ਼ੂ।
ਹੂੰ ਬਿਲਕੁਲ
ਸੋਹਣਾ ਕੋਈ ਪਸ਼ੂ ਜੱਚ ਜੇ ਤਾਂ ਲੈ ਲੈਨੇ ਆ, ਨਹੀਂ ਲੈਂਦੇ ਨਹੀਂ।
ਠੀਕ ਆ। ਤੇ ਇਹ ਵੀਰੇ
ਇਹ ਬਾਈ ਸਾਡੇ ਲਵੇ ਇੱਕ ਪੁਰਾਣਾ ਪੰਧੇਰਾਂ ਵਾਲਾ ਰਵਾ ਕਹਿ ਦਿੰਦੇ ਆ ਅਸੀਂ।
ਪੰਧੇਰਾਂ ਵਾਲਾ ਰਵਾ,
ਹਾਂ, ਇਹ ਮਤਲਬ ਵੀ ਤੂੰ ਹਿਸਾਬ ਲਾ ਲਾ, ਮੇਰੇ ਤਾਂ ਜਨਮ ਜਨਮ ਤੋਂ ਪਹਿਲਾਂ ਦੀਆਂ ਗੱਲਾਂ ਨੇ ਇਹ।
ਓਕੇ
ਇਹ ਤੀਹ ਸਾਲ ਹੋ ਗਏ ਹੋਣਗੇ, ਪੈਂਤੀ। ਉਹ ਰਵੇ ਦੀ ਇੱਕ ਝੋਟੀ ਆ ਸਾਡੇ ਲਵੇ ਇਹ।
ਓਕੇ, ਇਹ ਬਸ ਇਹ ਤੋਂ ਰਵਾ ਗਾਹਾਂ ਤਿਆਰ ਕਰੀ ਜਾਂਦੇ ਇੱਕ ਅੱਧਾ ਪਸ਼ੂ।
ਹਾਂ ਹਾਂ, ਇਹ ਬਈ ਰਵਾ ਚੱਡਾ ਟਾਈਟ ਰੱਖਦੀਆਂ ਨੇ ਇਹ, ਤੇ ਦੁੱਧ ਵਾਲਾ, ਪਰ ਇਹ ਵਧੀਆ ਦੁੱਧ ਦਿੰਦੀ।
ਹਾਂਜੀ, ਦੁੱਧ ਕਿੰਨਾ ਦਿੱਤਾ ਸੀ ਇਹਨੇ?
ਇਹ ਬਾਈ ਪਹਿਲੇ ਸੂਏ ਸੂਈ ਆ, ਇੱਕ ਤਿੰਨ ਮਹੀਨਿਆਂ ਦਾ ਇਹ ਬੱਚਾ ਸਿੱਟ ਗਈ ਸੀ।
ਓਕੇ,
ਤਿੰਨ ਮਹੀਨਿਆਂ ਦਾ ਬੱਚਾ ਸਿੱਟ ਕੇ ਇਹ ਸਾਨੂੰ ਐ ਸੀ ਵੀ ਹੁਣ ਫੰਡਰ ਰਹਿੰਦੀ ਨਹੀਂ, ਫਿਰ ਇਹ ਗੱਭਣ ਰਹਿ ਗਈ ਤੇ ਉਦੋਂ ਬਾਅਦ ਇਹ ਸੂਈ ਤਾਂ ਇਹਨੇ ਉੱਨੀ ਕਿਲੋ ਦੁੱਧ ਪਹਿਲਾਂ ਨੇ ਦਿੱਤਾ ਬਾਈ, ਅਠਾਰਾਂ ਉੱਨੀ ਮਤਲਬ ਵੀ ਦਿੱਤਾਗਾ ਪਹਿਲੇ ਸੂਏ ਦਾ।
ਬਹੁਤ ਸੋਹਣੀ ਗੱਲ ਹੈ ਜੀ, ਬਹੁਤ ਚੰਗਾ ਦੁੱਧ ਦਿੱਤਾ ਦੁੱਧ ਪਹਿਲੇ ਸੂਏ ਦਾ।
ਉਮਰ 'ਚ ਇਹ ਵੱਡੀ ਹੈ, ਉਮਰ 'ਚ ਇਹ ਉਹ ਕੋਹੇਨੂਰ ਵਾਲੀ ਨੂੰ ਸਾਲ ਡੇਢ ਸਾਲ ਵੱਡੀ ਹੋਊ।
ਉਮਰ ਚ ਆਓ ਫਿਰ ਤੁਸੀਂ ਦੱਸਿਆ ਵੀ ਬੱਚਾ ਬੁੱਚਾ ਹਿੱਟ ਗਈ ਨਾ, ਉਹਦਾ ਕਰਕੇ ਖਰਾਬ ਹੋ ਜਾਂਦਾ ਪਰ।
ਹਾਂ, ਹੁਣ ਵੀ ਇਹ ਤੁਸੀਂ ਉਹ ਦੂਜੇ ਸੂਏ ਸੂਣਾ, ਇਹ ਫੇਰ ਵੀ ਸੱਤ ਮਹੀਨਿਆਂ ਦਾ ਡੱਬਾ ਕੱਢ ਗਈ ਸੀ, ਇਹ ਤਾਂ ਹੀ ਵੱਡੀ ਹੋ ਜਾਂਦੀ ਆ।
ਓਕੇ, ਇਹ ਤਾਂ ਹੀ ਵੱਡੀ ਹੋ ਜਾਂਦਾ ਬਸ। ਹਾਂਜੀ, ਠੀਕ ਹੈ ਜੀ ਵੀਰੇ। ਤੇ ਉਦੋਂ ਬਾਅਦ ਇਹਦੀ ਗੱਲ ਕਰੀਏ।
ਹਾਂ, ਇਹ ਬਾਈ ਉਸੇ ਕੋਹੇਨੂਰ ਵਾਲੀ ਦੀ ਭੈਣ ਹੈ
ਅੱਛਾ, ਤੇ ਪਿਓ ਕਿਹੜਾ ਸੀ?
ਇਹ ਐਮ ਉਨੱਤੀ ਬਾਈ।
ਪਿਓ ਐਮ ਉਨੱਤੀ, ਪਿੱਠ ਫੁੱਟ ਬਹੁਤ ਚੰਗੀ ਹੈ। ਤੇ ਇਹਨੇ ਦੁੱਧ ਕਿੰਨਾ ਦਿੱਤਾ ਬਈ?
ਹਾਂ, ਇਹਨੇ ਬਾਈ ਦਿੱਤਾ, ਪਹਿਲਾਂ ਨੇ ਦਿੱਤਾ ਸੀ ਇਹਨੇ ਸੋਲਾਂ ਕਿਲੋ, ਤੇ ਦੂਜੇ ਇਹ ਦੂਜੇ ਸੂਈ ਸੀ, ਦੂਜੇ ਨੇ ਦਿੱਤਾ ਮਤਲਬ ਉੱਨੀ ਵੀਹ ਉੱਨੀ ਵੀਹ ਅਠਾਰਾਂ ਉੱਨੀ ਵੀਹ ਇੱਥੇ ਚੱਲੀ ਗਈ ਆ।
ਓਕੇ, ਠੀਕ ਹੈ, ਇੱਥੇ ਚਲੀ ਗਈ। ਹੁਣ ਤੀਜੇ ਸੂਣਾ ਡਰਾਈ ਕੀਤੀ ਵੀ।
ਹੁਣ ਤੀਜੇ ਸੂਣਾ ਡਰਾਈ ਕੀਤੀ ਹੋਈ ਆ ਬਾਈ।
ਤੇ ਉਦੋਂ ਬਾਅਦ ਇਹ ਘਰੇ ਰੋਸੀ।
ਇਹ ਰੋਸੀ ਬਾਈ ਸਾਡੇ ਇੱਕ ਤਿੱਲ ਮੱਝ ਸੀ, ਚੌਦਾਂ ਪੰਦਰਾਂ ਕਿਲੋ ਦੁੱਧ ਸੀ
ਓਕੇ ਓਕੇ, ਉਹਦੀ ਹੈ।
ਤੇ ਉਹਦੀ ਕੱਟੀ ਆ ਇਹ। ਇਹ ਚ ਇੱਕ
ਆਰਡਰ ਬੜਾ ਸੋਹਣਾ ਬਾਈ, ਧੱਕਾ ਮਾੜਾ ਜਿਹਾ ਪਰੇ ਨੂੰ, ਜਦੋਂ ਹਿੱਲੂਗੀ ਆਪਾਂ ਉਹ ਕਰੂਗਾ।
ਆਰਡਰ ਸੋਹਣਾ ਬਾਈ, ਪਰ ਇਹ ਚ ਇੱਕ ਐਬ ਆ ਗਿਆ, ਉਹ ਮਤਲਬ ਸਾਹਣ ਤੇ ਡਿਪੈਂਡ ਹੋ ਜਾਂਦਾ।
ਹਾਂਜੀ,
ਮਾੜੇ ਟੈਸਟੀਕਲ ਸੀ ਉਹਦੇ ਥੋੜੇ ਦੇ ਕੱਟੇ, ਸਾਡਾ ਘਰ ਦਾ ਹੀ ਕੱਟਾ ਸੀ।
ਓਕੇ, ਉਹਦਾ ਕਰਕੇ ਮਾੜਾ ਮੋਟਾ ਉੱਨੀ ਇੱਕੀ ਦਾ ਫਰਕ ਆ ਜਾਂਦਾ।
ਹਾਂ, ਦੁੱਧ ਸਹੀ ਆ, ਦੁੱਧ ਸਹੀ।
ਓਕੇ, ਦੁੱਧ ਸਹੀ ਹੈ। ਤੇ ਉਦੋਂ ਬਾਅਦ ਫਿਰ ਇਹ ਵੀ ਝੋਟੀ ਸੋਹਣੀ ਹੈ ਜੀ, ਇਹ ਪਹਿਲਾਂ ਸੂਈ ਹੈ?
ਇਹ ਪਹਿਲਣ ਸੂਈ ਆ ਬਾਈ, ਇਹ ਮੂੰਹੋਂ ਹੋਊਗੀ ਦੋ ਦੰਦ ਹੋਵੇ।
ਓਕੇ ਜੀ, ਤੇ ਸੂਈ ਨੂੰ ਕਿੰਨਾ ਟਾਈਮ ਹੋ ਗਿਆ?
ਇਹ ਇਹਨੂੰ ਸੂਈ ਨੂੰ ਹੋ ਗਏ ਬਾਈ ਢਾਈ ਤਿੰਨ ਮਹੀਨੇ। ਇਹ ਗੱਭਣ ਵੀ ਆ,
ਓਕੇ, ਤੇ ਇਹਨੂੰ ਵੀ ਇੱਧਰ ਨੂੰ ਕਰਿਓ, ਪਰਲੇ ਪਾਸੇ ਖੋਲਣੀ ਨੂੰ ਧੱਕ ਦੋ ਜਾ ਕੇ। ਤੇ ਆਰਡਰ ਇਹਦਾ ਵੀ ਬਹੁਤ ਸੋਹਣਾ ਵੀਰੇ, ਬਹੁਤ ਜ਼ਿਆਦਾ ਸੋਹਣਾ।
ਦੋ ਦੋ ਡੇਢ ਮਹੀਨੇ ਦੀ ਗੱਭਣ ਆ ਇਹ ਬਾਈ ਬਰਾਟ ਤੋਂ।
ਓਕੇ ਜੀ, ਬਾਕੀ ਮਾੜਾ ਜਿਹਾ ਮਾੜਾ ਬਾਏ ਬਸ ਸੱਟ। ਆ ਦੇਖੋ ਜੀ ਬਾਈ, ਇਹ ਚੀਜ਼ ਹੁੰਦੀ ਆ, ਦੇਖੋ ਇਹ ਮੂੰਹ ਆਪ ਦੀ ਆਪ ਬੋਲਦਾ।
ਇਹ ਚੌਦਾਂ ਸੱਤਰ ਦਸ ਦੀ ਆ ਬਾਈ,
ਤੜਕੇ ਦਾ ਟਾਈਮ ਆ ਦਸ ਵਜੇ ਦਾ, ਤਾਂ ਵੀਡੀਓ ਸ਼ੂਟ ਕਰੀ ਜਾਂਦੇ, ਆਪਣੇ ਆਪ ਚੱਡੇ ਬੋਲਦੇ ਆ, ਖਾਲੀ ਕੀਤੀਆਂ ਹੋਈਆਂ ਤੜਕੇ ਦੀਆਂ, ਐ ਮੰਨ ਲਓ ਵੀ ਚੋਂਗਾ ਹੋਈਆਂ ਮੱਝ। ਇਹ ਅੱਛਾ, ਇਹ ਚੌਦਾਂ ਸੱਤਰ ਦਸ ਦੀ ਆ ਗਈ,
ਇਹ ਚੌਦਾਂ ਸੱਤਰ ਦਸ ਦੀ ਆ। ਇਹ ਐਮ ਉਨੱਤੀ ਵਾਲੀ ਦੀ ਕੱਟੀ ਆ, ਉਹ ਪਰਲੀ ਦੀ।
ਇਹ ਮਨੱਤੀ ਵਾਲੀ ਦੀ ਕੱਟੀ ਹੈ, ਉਹਦੀ ਪਰਲੀ ਦੀ।
ਹਾਂ, ਇਹ ਬਾਈ ਹੈਗੀ ਐਮ ਛਪੰਜਾ ਦੀ।
ਤੇ ਉਸ ਤੋਂ ਬਾਅਦ ਫਿਰ ਇਹ ਇਹ ਮਸਪੰਜਾ ਦੀ।
ਹਾਂ, ਇਹ ਉਹ ਵੱਡੀ ਮੱਝ ਜਿਹੜੀ ਸਭ ਤੋਂ ਵੱਡੀ ਮੱਝ ਆ, ਉਹਦੀ ਕੱਟੀ ਸੀ ਸਿਕੰਦਰ ਦੀ, ਐਲ ਡੀ ਐਫ ਵਾਲੇ ਦੀ।
ਠੀਕ ਹੈ, ਹਾਂਜੀ, ਓਕੇ ਜੀ, ਠੀਕ ਹੈ ਜੀ। ਤਾਂ ਇੱਕ ਬਾਈ ਚਲਦੀ ਚਲਦੀ ਵੀਡੀਓ 'ਚ ਨੰਬਰ ਬੋਲਿਓ।
ਤੇ ਨੰਬਰ ਬਾਈ ਚੁਰਾਨਵੇਂ ਛੇ ਸੌ ਤਰਤਾਲੀ
ਚੁਰਾਨਵੇਂ ਛੇ ਤਰਤਾਲੀ ਚੁਹੱਤਰ ਸੱਤ ਸੌ ਵੀਹ
ਚੁਹੱਤਰ ਸੱਤ ਸੌ ਵੀਹ। ਇਹ ਬਾਈ ਫੋਨ ਕਰਨ ਵਾਲਾ ਨੰਬਰ ਆ। ਜਿਹੜਾ WhatsApp number ਆ ਉਹ ਇਕਿਆਸੀ ਚਾਰ ਸੌ ਬਾਹਠ।
ਇਕਿਆਸੀ ਅੱਠ ਇੱਕ ਚਾਰ ਸੌ ਬਾਹਠ ਇਕਿਆਸੀ ਚਾਰ ਸੌ ਬਾਹਠ ਪੰਤਾਲੀ ਸੱਤ ਸੌ ਇੱਕ।
ਹਾਂਜੀ, ਇਕਿਆਸੀ ਚਾਰ ਸੌ ਬਾਹਠ ਪੰਤਾਲੀ ਸੱਤ ਸੌ ਇੱਕ। ਹਾਂ, ਇਹ WhatsApp number ਆ ਬਾਈ।
ਇਹ WhatsApp number ਹੈ ਜੀ, ਦੂਜਾ ਨੰਬਰ ਕਾਲ ਵਾਲਾ ਨੰਬਰ ਹੈ, ਬਾਈ ਨਾਲ ਤੁਸੀਂ ਕਨੈਕਟ ਕਰ ਸਕਦੇ ਆ।
ਹਾਂਜੀ,
ਅੱਛਾ ਬਾਈ, ਤੇ ਇਹ ਗੱਬਣ ਵੀ ਹੈ, ਕਿੰਨੇ ਟਾਈਮ ਦੀ ਕਰਾਤੀ ਹੈ?
ਇਹ ਹੁਣ ਗੱਭਣ ਵੀ ਆ ਬਾਈ। ਹਾਂ, ਇਹ ਬਾਈ ਦੋ ਸਵਾ ਦੋ ਮਹੀਨਿਆਂ ਦੀ ਚੈੱਕ ਪਾਸ ਆ।
ਦੋ ਸਵਾ ਦੋ ਮਹੀਨੇ ਚੈੱਕ ਪਾਸ ਹੈ।
ਹਾਂਜੀ,
ਠੀਕ ਹੈ ਜੀ।
ਇਹਦਾ ਵੀ ਪਿੱਠ ਪੁੜਾ ਦੇਖੋ ਬਾਈ, ਨਵਾਈਆਂ ਨੂੰ ਨਹੀਂ ਇਹਦਾ ਬਹੁਤ ਹਾਂ
ਨਹੀਂ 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 ਬਹੁਤ ਸੋਹਣਾ ਬਾਈ। ਬਾਕੀ ਵੀ ਨਹੀਂ ਨਹੀਂ ਕੇਅਰ ਵਧੀਆ। ਮੈਂ ਜਦੋਂ ਆਇਆ ਬੁਰਸ ਬੁਰਸ ਮਾਰ ਲੱਗਿਆ ਭਾਈ ਬੰਦਾ ਤੁਹਾਡਾ, ਤਾਂ ਨਹੀਂ ਇਹ ਚੀਜ਼ ਚੱਕਰੀ ਆ ਜੇ ਨਵਾਉਂਦੇ ਨਹੀਂ ਤਾਂ, ਪਰ ਫਿਰ ਵੀ ਮੱਝਾਂ ਬਹੁਤ ਸਾਫ਼ ਹੈ।
ਹਾਂ ਬੰਦਾ ਹੱਥ ਪੱਲਾ ਮਰਵਾ ਦਿੰਦੇ ਆ।
ਤਾਂ ਦੇਖ ਸਕਦੇ ਆ ਬੁੱਢੀ ਮੱਝ ਦਾ ਆਰਡਰ ਦੇਖ ਲਓ, ਇਹਦੀ ਧੀ ਦਾ ਮਗਰ ਆਰਡਰ ਦੇਖ ਲਓ, ਤੇ ਆਹ ਪੀੜ੍ਹੀ ਵਾਲੀ ਮੱਝ ਮਿਲਣੀ ਆ ਤੁਹਾਨੂੰ ਬਰੀਡ ਜਿਹੜੀ ਯਾਨੀ ਕਿ ਬਹੁਤ ਸਮੇਂ ਤੋਂ ਸਮਾਂ ਲੱਗਦਾ ਇਦਾਂ ਦੀਆਂ ਝੋਟੀਆਂ ਤਿਆਰ ਕਰਨ ਨੂੰ ਸੋਧਣ 'ਚ। ਪਹਿਲਾਂ ਉਹਦੀ ਮਾਂ ਲਿਆਂਦੀ, ਉਹ ਕੱਟੀ ਰੱਖੀ, ਕੱਟੀ ਨੇ ਦੁੱਧ ਦਿੱਤਾ, ਆਹ ਬਰੀਡ ਪੈਦਾ ਕੀਤੀ, ਇਹ ਕੱਟੀ ਪੈਦਾ ਹੋਈ, ਇਹਨੇ ਸਰੇ ਦਾ ਦੁੱਧ ਦਿੱਤਾ, ਇਹਨੇ ਗਾਹਾਂ ਪੈਦਾ ਇਹ ਕੀਤੀ, ਇਹ ਝੋਟੀ ਦੀ ਗਾਹਾਂ ਇਹਨਾਂ ਕੋਲੇ ਚੌਥੀ ਪੀੜ੍ਹੀ ਉਹ ਆ ਗਈ। ਆਹ ਝੋਟੀ ਨੂੰ ਵੱਧ ਵੀ ਉਹ ਦੁੱਧ ਚੌਥੀ ਪੀੜ੍ਹੀ 'ਚ ਵੀ ਆਊਗਾ।
ਪੰਜਵੀਂ ਪੀੜ੍ਹੀ ਆ ਗਈ ਬਾਈ ਹੁਣ ਤਾਂ ਆਪਣੇ ਲਵੇ, ਹੁਣ ਵੱਡੀ ਮੱਝ ਦੀ ਪੰਜਵੀਂ ਪੀੜ੍ਹੀ ਉਹ ਖੜੀ ਆ।
ਪੰਜ ਉਹ ਪੰਜਵੀਂ ਆ ਗਈ। ਹਾਂ, ਉਹ ਪੰਜ ਵੱਡੀ ਮੱਝ ਦੀ ਪੰਜਵੀਂ ਪੀੜ੍ਹੀ ਆ ਗਈ। ਹਾਂ ਬਿਲਕੁਲ ਜੀ ਬਿਲਕੁਲ, ਹਾਂਜੀ।
ਹਾਂ, ਵੱਡੀ ਮੱਝ ਦੀ।
ਤਾਂ ਤੇ ਬਾਕੀ ਵੀਰੇ ਧੰਨਵਾਦ ਆ ਸਾਰਿਆਂ ਦਾ, ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ। ਬਹੁਤ ਵਧੀਆ ਪਰਿਵਾਰ ਨਾਲ, ਨੈਸ ਪਰਿਵਾਰ ਨਾਲ ਕੋਈ ਜਮਾ ਬਸ ਆਪਾਂ ਕਹਿ ਸਕਦੇ ਹਾਂ ਜਿਹੜੀ ਗੱਲ ਦੱਸੀ ਆ ਹਕੀਕਤ ਹੈ। ਬਸ ਜਦੋਂ ਤੁਸੀਂ ਆਵੋਗੇ ਬਾਕੀ ਰੂਹ ਤੁਹਾਡੀ ਖੁਸ਼ ਹੋ ਜਾਣੀ ਆ। ਆਪਣਾ ਪਿੰਡ ਦਾ ਨਾਂ ਕੀ ਸੀ?
ਪਿੰਡ ਮਾਖਾ ਚਲਾਂ ਬਾਈ, ਜ਼ਿਲ੍ਹਾ ਮਾਨਸਾ।
ਮਾਖਾ, ਜ਼ਿਲ੍ਹਾ ਮਾਨਸਾ।
ਇਹ ਬਰਨਾਲਾ ਤੇ ਮਾਨਸਾ ਰੋਡ ਤੋਂ ਮਤਲਬ ਵੀ ਜੋਗਾ ਰੱਲਾ ਮਸ਼ਹੂਰ ਪਿੰਡ ਨੇ ਸਾਡੇ ਦੋ, ਉਹਨਾਂ ਦੇ ਨਾਲ ਹੀ ਪਿੰਡ ਆ।
ਹਾਂ ਹਾਂ, ਉਹਨਾਂ ਦੇ ਬਿਲਕੁਲ ਨਾਲ ਹੀ ਤਿੰਨ ਚਾਰ ਕਿਲੋਮੀਟਰ ਤੇ ਪਿੰਡ ਆ, ਜੋਗੇ ਰੱਲੇ ਦੇ ਨਾਲ ਹੀ।
ਹਾਂਜੀ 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 ਹਾਂਜੀ
ਤਾਂ ਕਹਾਵਤਾਂ ਵੀ ਬਣੀਆਂ ਹੋਈਆਂ ਆਪਣੀਆਂ ਜੋਗੇ ਰੱਲੇ ਦੇ ਨਾਲ।
ਹਾਂ, ਗੀਤ ਵੀ ਬਣੇ ਹੋਏ ਨੇ ਜੋਗੇ ਰੱਲੇ ਦੇ ਬਾਈ।
ਹਾਂ ਗੀਤ ਵੀ ਬਣੇ ਹੋਏ ਆ, ਬਿਲਕੁਲ ਜੀ ਬਿਲਕੁਲ।
ਚਲੋ ਆਪਾਂ ਗੀਤ ਦਾ ਕਾਹਨੂੰ ਸੁਣਾਉਣਾ।
ਹਾਂ ਗੀਤ ਮੈਂ ਤਾਂ ਹੀ ਮੈਂ ਰੋਕਿਆ ਸੀ ਵੀ ਗੀਤ ਤਾਂ ਕਾਹਨੂੰ ਕਰਾਉਣਾ, ਉਹ ਪੁਰਾਣੀਆਂ ਬਾਪੂ ਬੜੇ ਦੀਆਂ ਗੀਤ ਆ ਉਹ।
ਹਾਂਜੀ ਹਾਂਜੀ।
ਕਿਉਂ ਬਾਪੂ ਜੀ? ਬਾਪੂ ਜੀ ਇੱਕ ਤੁਹਾਡੀ ਗੱਲ ਮੈਨੂੰ ਇੱਕ ਬੜੀ ਸੋਹਣੀ ਲੱਗੀ ਸੀ, ਤਾਂ ਤੁਸੀਂ ਐ ਨਾਰਮਲ ਗੱਲਾਂ, ਬਾਈ ਗਿਆ ਸੀਗਾ ਉਧਰ ਘਰਦਿਆਂ ਨੂੰ ਛੱਡਣ, ਤਾਂ ਤੁਸੀਂ ਉਦੋਂ ਗੱਲਾਂ ਦੱਸਦੇ ਸੀ ਮੈਨੂੰ ਵੀ ਨਾਰਮਲ ਵੀ ਆਪਾਂ ਕਿਵੇਂ ਕੰਮ ਜਿਹੜੇ ਸਾਡੇ ਬਜ਼ੁਰਗਾਂ ਨੇ ਵੀ ਇੱਥੇ ਸਾਡੇ ਪਿੰਡ ਦੇ ਵਿੱਚ ਲੋਕ ਭੁੱਖੇ ਮਰਦੇ ਸਾਰੇ ਵੀ ਸਣੇ ਆਪਣਾ ਘਰ ਵੀ ਵੀ ਕੋਈ ਕਮਾਈ ਨਹੀਂ ਸੀ, ਤੇ ਤੁਸੀਂ ਦੱਸਿਆ ਸੀ ਵੀ ਸਾਡਾ ਬਜ਼ੁਰਗ ਸਾਈਕਲ ਤੇ ਉਹ ਟਾਈਮਾਂ 'ਚ ਵੀ ਦੁੱਧ ਪਾ ਕੇ ਸਾਡੇ ਇਕੱਲੇ ਦੇ ਘਰੇ ਪੈਸੇ ਹੁੰਦੇ ਸੀ।
ਹਾਂ
ਉਹ ਚੀਜ਼ ਦੁਬਾਰੇ ਦੱਸਿਓ ਦੋ ਮਿੰਟ।
ਹਾਂ ਹਾਂ ਉਹ ਆਇਆ ਜੀ, ਜਿਹੜਾ ਸਾਡਾ ਬਜ਼ੁਰਗ ਸੀ ਉਹ ਪਹਿਲਾਂ ਤੋਂ ਹੀ ਸਮਝ ਲਾ ਦੁੱਧ ਦਾ ਕੰਮ ਕਰਦਾ ਸੀ ਤੇ ਸੇਮ ਬਾਹਲੀ ਹੁੰਦੀ ਸੀ, ਪਾਣੀ ਤਾਂ ਹੀ ਨਿਕਲ ਆਉਂਦਾ ਸੀ।
ਹਾਂਜੀ ਹਾਂਜੀ ਹਾਂਜੀ, ਠੀਕ ਹੈ ਜੀ।
ਤੇ ਉਦੋਂ ਬਾਅਦ ਸਾਨੂੰ ਪੁੱਛ ਪੈ ਗਿਆ ਖੇਤੀ ਦਾ ਤੇ ਸਮਝ ਲਾ ਰਿਕਾਰਡ ਤੋੜੀ ਗੱਲ ਮੁਕਾ ਪਸ਼ੂਆਂ ਦਾ, ਤੇ ਪ੍ਰਮਾਤਮਾ ਨੇ ਕੁਛ ਫਿਰ ਉਦੋਂ ਬਾਅਦ ਲੁਕੋ ਕੇ ਨਹੀਂ ਰੱਖਿਆ।
ਹਾਂਜੀ ਹਾਂਜੀ, ਲੁਕੋ ਕੇ ਨਹੀਂ ਰੱਖਿਆ।
ਹਲਟ ਵੀ ਹੱਕਿਆ ਹੋਇਆ ਮੇਰਾ, ਹਲ ਵੀ ਦੋ ਦੋ ਕਿੱਲੇ ਵਾਹਣ ਵਾਹਿਆ ਹੋਇਆ।
ਹਾਂਜੀ ਠੀਕ ਹੈ। ਨਹੀਂ ਜਾਣੀ ਕਿ ਵੀ ਆਪਣੀ ਫਸਲ ਤੋਂ ਪਹਿਲਾਂ ਵੀ ਆਪਣੇ ਤੁਹਾਡੇ ਬਾਪੂ ਜੀ ਵੀ ਦੁੱਧ ਪਾ ਕੇ ਆਉਂਦੇ ਰਹੇ ਆ ਉਦੋਂ।
ਹਾਂ, ਮਾਨਸਾ ਦੁੱਧ ਪਾ ਕੇ ਆਉਂਦਾ ਸਾਈਕਲ ਤੇ, ਉਹ ਬਾਰਾਂ ਵਜੇ ਮੁੜਿਆ ਆਉਂਦਾ ਸੀ, ਬਾਰਾਂ ਵਜੇ ਤੋਂ ਬਾਅਦ ਉਹ ਖੇਤੀ ਪੱਤੀ ਦਾ ਕੰਮ ਕਰਦਾ।
ਹਾਂਜੀ, ਉਹ ਉਦੋਂ ਬਾਅਦ ਖੇਤੀ ਦਾ ਕੰਮ ਕਰਦੇ।
ਹਾਂ, ਉਦੋਂ ਬਾਅਦ ਖੇਤੀ ਵੀ ਕਰਦਾ ਉਹ ਬੰਦਾ ਰੱਖ
ਉਹ ਤੁਸੀਂ ਦੱਸਿਆ ਜੀ ਕਹਿੰਦੇ ਖੇਤੀ ਤਾਂ ਸਾਰੇ ਟੱਬਰ ਦੀ ਕਣਕ ਹੁੰਦੀ ਨਹੀਂ ਸੀ, ਸਾਲ ਭਰ ਦੀ ਹੁੰਦੀ ਨਹੀਂ ਸੀ ਹਨਾ।
ਨਾ। ਬਸ ਇੱਕ ਕਿੱਲਾ ਪੰਜ ਛੇ ਕਨਾਲਾਂ ਦੀ ਕਣਕ ਰੱਖਣੀ ਪੈਂਦੀ ਸੀ ਸਾਨੂੰ।
ਓਕੇ,
ਸਾਰੇ ਪਿੰਡ 'ਚ ਹੀ ਬਸ ਭੁੱਖਮਰੀ ਵਾਲਾ ਕੰਮ ਸੀਗਾ, ਕੋਈ ਰਿਸ਼ਤਾ ਨਹੀਂ ਕਰਦਾ ਸੀ ਇੱਥੇ ਸਾਡੇ।
ਬਸ ਇੰਨੀ ਕੀ ਕਣਕ ਹੁੰਦੀ ਸੀ ਬਸ। ਓਕੇ ਜੀ।
ਹਾਂ, ਉਦੋਂ ਬਾਅਦ ਪ੍ਰਮਾਤਮਾ ਨੇ ਬਸ ਆਹ ਡਰੇਨ ਨਿਕਲ ਗਈ ਇਹਦੇ ਲਵੇ ਦੀ ਨਹਿਰ ਦੇ, ਉਹਨੇ ਸੇਮ ਘਟਾਤੀ।
ਹਾਂਜੀ ਹਾਂਜੀ ਹਾਂਜੀ,
ਹੁਣ ਬਹੁਤ ਤਰੱਕੀ 'ਚ ਨੇ ਲੋਕ, ਫਸਲ ਵੱਧ ਹੁੰਦੀ ਆ ਸਾਡੇ ਹੁਣ।
ਠੀਕ ਹੈ ਜੀ। ਆਹ ਫਸਲ ਵੱਧ ਹੋ ਗਈ ਜੀ ਨਾਲ ਉਹੀ ਗੱਲ ਹੈ ਜਿਵੇਂ ਤੁਸੀਂ ਪੁਰਾਣੇ ਤੁਸੀਂ ਆਪਦੇ ਬਾਪੂ ਨੂੰ ਦੇ ਕੇ ਪਸ਼ੂਆਂ ਦੇ ਕੰਮਾਂ ਤੇ ਆਗੇ ਸਾਰਾ ਕੁਝ।
ਹਾਂ ਜੀ,
ਤੇ ਬਾਕੀ ਬਾਪੂ ਜੀ ਨੇ ਇੱਕ ਗੱਲ ਹੋਰ ਦੱਸੀ ਸੀ, ਬਾਈ ਦਾ ਛੋਟਾ ਬ੍ਰਦਰ ਦੇਖੋ ਜੀ, ਬਾਕੀ ਇੱਕ ਬਹੁਤ ਖੁਸ਼ੀ ਮਿਲਦੀ ਹੈ ਜਿਹੜੇ ਘਰੇ ਮੈਂ ਜਾਂਦਾ ਜਿੱਥੇ ਇਕੱਠ ਹੋਵੇ, ਹਕੀਕਤ ਹੀ ਹੈ, ਜਿੱਥੇ ਇਕੱਠ ਹੈ ਉੱਥੇ ਕਹਿੰਦੇ ਹੁੰਦਾ ਪ੍ਰਮਾਤਮਾ ਹੀ ਬਾਤ ਹੈ। ਇਹਨਾਂ ਭਰਾਵਾਂ ਦਾ ਵੀ ਦੋਨਾਂ ਦਾ ਬਾਪੂ ਵਰਗਿਆਂ ਦਾ ਇਕੱਠ ਹੈ। ਇੱਕ ਬਾਈ ਇਹ ਹੈ ਜੀ ਬਾਪੂ ਜੀ ਦਾ ਲੜਕਾ ਤੇ ਦੂਜੇ ਬਾਪੂ ਜੀ ਦਾ ਲੜਕਾ, ਦੂਜਾ ਜਿਹੜਾ ਛੋਟਾ ਹੈਗਾ ਇਹਨਾਂ ਦਾ ਉਹ ਬਾਹਰ ਹੈ। ਤੇ ਬਾਪੂ ਜੀ ਕਹਿੰਦੇ ਅਸੀਂ ਉਹਨੂੰ ਇੱਕ ਗੱਲ ਹੀ ਕਹਿੰਦੇ ਆ ਵੀ ਪੁੱਤ ਸੱਟ ਸੁੱਟ ਹੋ ਜਾ ਤੇ ਟਾਈਮ ਦੇ ਨਾਲ ਮੁੜਿਆ।
ਉਹ ਬਾਹਰ ਗਿਆ।
ਇੱਧਰ ਕਹਿੰਦੇ ਸਾਨੂੰ ਬਾਹਰਲੀ ਝਾਕਣੀ, ਤੁਹਾਡਾ ਜਵਾਕ ਨਰਮ ਹੈ, ਕੰਮ ਧੰਦਾ ਬਹੁਤ ਕਰਦਾ।
ਅਸੀਂ ਤਾਂ ਐਂ ਕਹਿੰਦੇ ਆ ਜੀ ਇਹ ਵੀ ਬਾਹਰ ਉਹੀ ਲੋਕ ਜਾਈ ਜਾਂਦੇ ਨੇ, ਵੀ ਅਸੀਂ ਪਛਤਾਈ ਜਾਂਦੇ ਹਾਂ, ਸਾਡਾ ਮੁੰਡਾ ਬਹੁਤ ਲਾਇਕ ਤੀ ਜ਼ਿਆਦੇ ਭੇਜ ਕੇ ਬਾਹਰ, ਕੋਈ ਦਮ ਵਾਲੀ ਗੱਲ ਨਹੀਂ ਹੈਗੀ।
ਆਓ ਵੀ ਇਹਨਾਂ ਦਾ ਨਰਮ ਜਵਾਕ ਉਹੀ ਹੁੰਦੇ ਆ ਹਨਾ, ਆਪਾਂ ਵਿਚਾਰਿਆਂ ਨੂੰ ਧੱਕੇ ਨਾਲ ਹੀ ਬਾਹਰ ਤੋਰ ਦਿੰਦੇ ਆ।
ਹਾਂ ਹਾਂ, ਪੰਜ ਸਾਲ ਹੋ ਗਏ ਉਹਨੂੰ ਗਏ ਨੂੰ, ਸਾਡਾ ਜਿਹੜਾ ਅਸੀਂ ਪੈਸਾ ਉਹਨੂੰ ਲਾ ਕੇ ਭੇਜਿਆ ਤੀ ਉਹ ਵੀ ਹਲੇ ਮੁੜਿਆ ਨਹੀਂ ਸਾਡਾ।
ਹਾਂਜੀ, ਉਹ ਮੁੜਿਆ ਨਹੀਂ ਜੀ ਪੰਜ ਸਾਲਾਂ ਦੇ ਵਿੱਚ।
ਹਾਂ,
ਨਾਲੇ ਆਸਟ੍ਰੇਲੀਆ ਤੋਂ ਦੱਸਦੇ ਵੀ ਟਰੱਕਾਂ ਦੇ ਨਾਲੇ।
ਟਰੱਕਾਂ ਦਾ ਡਰਾਈਵਰ ਆ ਜੀ, ਇੱਕ ਪੈਸੇ ਦਾ ਬੈਲ ਨਹੀਂ ਉਹਨੂੰ।
ਹਾਂਜੀ, ਬੈਲ ਤਾਂ ਉਹਦੇ ਦੇਖੇ ਸਾਰੇ ਪਰਿਵਾਰ 'ਚ ਹੀ ਨਹੀਂ ਜੀ ਕੋਈ ਬੈਲ।
ਹਾਂ, ਪੈਸੇ ਦਾ ਬੈਲ ਨਹੀਂ, ਸਾਰਾ ਦਿਨ ਕੰਮ ਤੇ ਧਿਆਨ ਹੈ। ਹਲੇ ਵੀ ਉਹ ਸਮਝ ਲਾ ਸਮਝ ਲਾ ਉਧਰ ਸੈੱਟ ਹੈ ਵੀ ਜਣੇ ਸਾਨੂੰ ਕੋਈ ਐਡੀ ਤੰਤ ਵਾਲੀ ਗੱਲ ਨਹੀਂ ਲੱਗਦੀ ਵੀ ਬਾਹਰ ਉਹੀ ਜਾਈ ਜਾਂਦੇ ਨੇ ਲੋਕ,
ਆਓ ਵੀ ਜੇ ਆਪਾਂ ਕਹਿਣ ਦੀ ਕਹਾਵਤ ਇੱਥੋਂ ਇਹੀ ਚੀਜ਼ ਆ, ਆਪਾਂ ਨੂੰ ਤੁਹਾਡੀ ਗੱਲ ਤੋਂ ਸੇਧ ਮਿਲਦੀ ਆ ਵੀ ਜੇ ਬੱਚੇ ਨੂੰ ਆਪਾਂ ਕੋਈ ਸਿਸਟਮ ਬਣਾ ਕੇ ਬਾਹਰ ਵੀ ਤੋਰਾਂਗੇ, ਉਹ ਵਿਚਾਰਾ ਜਵਾਕ ਉਧਰ ਜੋਗਰੀ ਰਹਿ ਜਾਂਦਾ, ਕਿਉਂਕਿ ਖਰਚੇ ਪਾਣੀ ਉਧਰ ਲੈ, ਘਰ ਲੈ ਲਓ, ਗੱਡੀ ਲੈ ਲਓ, ਐਂ ਲੈ ਲਓ, ਉਹ ਲੈ ਲਓ।
ਉਧਰ ਜੋਗਰ ਹੀ ਰਹਿ ਜਾਂਦਾ ਜੀ। ਉਹੀ ਬਸ ਖਰਚੇ ਨਹੀਂ ਪੂਰੇ ਹੁੰਦੇ ਜੀ ਉਧਰ ਦੇ, ਸਾਰਾ ਉਧਰ ਹੀ ਭਰਾਈ ਜਾਂਦੇ ਆ ਉਹ ਪੈਸਾ।
ਬਿਲਕੁਲ ਜੀ ਬਿਲਕੁਲ, ਉਧਰਲਾ ਪੈਸਾ ਤਾਂ ਉਧਰ ਤਾਂ ਆਮ ਹੀ ਚੱਲਦਾ ਨਾ,
ਉਹ ਸਰਕਾਰਾਂ ਬਾਹਲੀਆਂ ਖਰਾਬ ਨੇ, ਪੈਸਾ ਜਾਉਣੀ ਨਹੀਂ ਦਿੰਦੀਆਂ ਇੱਧਰ।
ਨਹੀਂ ਆਉਣ ਦਿੰਦੀਆਂ ਜੀ। ਬਿਲਕੁਲ ਜੀ,
ਹਾਂ, ਇੱਕ ਪੈਸਾ ਨਹੀਂ ਇੱਧਰ ਆਉਣ ਦਾ, ਧੱਕੇ ਨਾਲ ਪੈਸਾ ਆਉਂਦਾ ਇੱਧਰ ਜੇ ਆਉਂਦਾ ਕੋਈ, ਲੁਕੋ ਲੁਕਾ ਕੇ ਬੰਦਾ ਮਸਾਂ
ਧੱਕੇ ਨਾਲ ਬਿਲਕੁਲ ਜੀ। ਥੋੜਾ ਉਹ ਵੀ ਜਿਹੜੇ ਨਰਮ ਜਵਾਕ ਹੈ, ਚੰਗੇ ਜਵਾਕ ਆ, ਉਹ ਭੇਜਦੇ, ਉਹਨਾਂ ਨੂੰ ਪਤਾ ਹੁੰਦਾ ਵੀ ਛੱਟ ਅਸੀਂ ਮਗਰੀ ਹੋਣਾ ਹੈ।
ਆ ਉਹ ਭੇਜਦਾ ਜੀ। ਹਾਂ ਜੀ ਹਾਂ।
ਠੀਕ ਹੈ ਜੀ, ਤੇ ਗੱਲਬਾਤ ਕਰਕੇ ਬਹੁਤ ਵਧੀਆ ਲੱਗਿਆ ਜੀ ਬਾਪੂ ਜੀ ਵਰਗਿਆਂ ਨਾਲ ਤੇ ਬਾਈ ਨਾਲ ਵੀ ਬਹੁਤ ਵਧੀਆ ਲੱਗਿਆ। ਤੇ ਬਾਕੀ ਤੁਸੀਂ ਜਿਹੜੀਆਂ ਸਾਰੀਆਂ ਮੱਝਾਂ ਤਾਂ ਤੁਹਾਨੂੰ ਇਹ ਦਿਖਾਤੀਆਂ, ਤਾਂ ਇਹ ਦੁਬਾਰੇ ਵੀ ਇੱਕ ਵਾਰੀ ਤੁਹਾਨੂੰ ਫੇਰ ਮੈਂ ਨਿਗਾਹ ਮਰਵਾਉਣਾ ਕੋਹੇ ਨੂਰ ਵਾਲ ਤੇ ਬਾ ਮੂਹਰੇ ਸਿੰਘ ਜਾਂ ਪਲੋਸ ਲਾ, ਮਗਰ ਫੇਰ ਨਹੀਂ ਡਰਦੀ, ਜਦੋਂ ਤੂੰ ਅੱਗੇ ਵੀ ਪਲੋਸਦਾ ਸੀ ਨਾ ਫੇਰ ਮੈਂ ਇੱਥੋਂ ਨਹੀਂ ਡਰਦੀ। ਹਾਂ ਦੇ ਖੜ ਜੀ, ਹੁਣ ਖੜ ਜੀ।
ਬਾਕੀ ਹਾਈਟ ਲੈਂਥ ਬਾਈ, ਕੱਦ ਕਾਠ
ਤੇ ਬਾਈ ਜੀ ਆਰਡਰ ਬਾਈ ਕਨੀ ਗੱਲ ਕਰ ਘੁੰਮ ਗਈ ਤੇ ਇੱਧਰ ਮੇਰੇ ਕੰਨੀ ਪਿੱਠ ਆਉਣ ਦੇ ਤੁਸੀਂ ਦੇਖੋ, ਤੇ ਹੁਣ ਵੀ ਜਿਹੜਾ
ਅਰੇ ਤੂੰ ਮੈਨੂੰ ਮੈਨੂੰ ਇੱਥੇ
ਅਰੇ
ਚੱਡਾ ਨਾ ਕੋਈ ਨਾ ਕੋਈ ਨਾ ਰੋਕ, ਤੇ ਚਾਰ ਉਂਗਲਾਂ ਬਾਹਰ ਹੈ। ਲੈ ਚੱਡਾ ਆਪ ਹੀ ਦਿਖਾਉਣ ਆ ਗਈ ਤੁਹਾਨੂੰ, ਕਹਿੰਦੀ ਲਓ ਭਾਈ। ਤਾਂ ਐਂ ਦੇਖੋ ਵੀ ਕਿੰਨਾ, ਤੁਸੀਂ ਦੇਖੋ ਜੀ ਹੁਣ ਤਾਂ ਥਣ ਵੀ ਦੇਖੋ, ਕਹਿਣ ਨੂੰ ਪਹਿਲਣ ਕਹਿ ਸਕਦੇ ਸੀ, ਪਰ ਇਹ ਇਹਨਾਂ ਦੀ ਇਮਾਨਦਾਰੀ।
ਆਰਡਰ ਉਡਰ ਵਾਲਾ ਤਾਂ ਬਾਈ ਮਹਾਰਾਜ ਦੇ ਹੁਕਮ ਨਾਲ ਨਾ
ਆਰਡਰ ਦਾ ਸਾਇਜ਼ ਦੇਖੋ ਜੀ, ਕੋਹੇਨੂਰ ਦੀ ਝੋਟੀ ਆ, ਬਹੁਤ ਚੰਗਾ ਇਹਦਾ ਪਹਿਲਣ ਦਾ ਦੁੱਧ ਦਿੱਤਾ ਵਾ ਜੀ। ਤੇ ਪਹਿਲਣ ਨੇ ਦੁੱਧ ਕਿੰਨਾ ਦਿੱਤਾ ਜੀ ਨੇ?
ਇਹਨੇ ਬਾਈ ਪੰਦਰਾਂ ਕਿਲੋ ਵੀ ਦਿੱਤਾ, ਪੰਦਰਾਂ ਤੋਂ ਟਪਾ ਵੀ ਦਿੰਦੀ ਸੀ ਸੌ ਦੋ ਸੌ ਗ੍ਰਾਮ ਆਪਾਂ, ਪਰ ਪੰਦਰਾਂ ਹੀ ਮੰਨ, ਹਾਂ ਪੰਦਰਾਂ ਹੀ ਰੱਖ ਲਓ।
ਆਓ ਚੱਲ ਪੰਦਰਾਂ ਹੀ ਰੱਖੋ ਆਪਾਂ ਵੀ ਕੱਚ ਨਾਲ ਰੂਟੀਨ 'ਚ ਪੰਦਰਾਂ ਹੀ ਦਿੰਦੀ ਹੈ।
ਹਾਂ ਹਾਂ
ਤੇ ਇੱਥੇ ਉਮੀਦ ਕਿੰਨੇ ਦੁੱਧ ਦੀ ਹੈ ਤੇਰੇ ਹਿਸਾਬ ਨਾਲ? ਵੀਹ ਦੀ ਹੈਗੀ ਆ।
ਬਾਈ ਉਹਦਾ ਉਹ ਉੱਪਰ ਵਾਲਾ ਦੇਖਦਾ, ਆਪਾਂ ਕੋਈ ਉਮੀਦ ਉਮੀਦ ਨਹੀਂ ਕਰਦੇ
ਹਾਂ, ਦੇਖਦਾ ਉੱਪਰ ਵਾਲਾ ਵੀ ਸਹੀ ਸੂਆ ਪੈ ਜੇ ਤਾਂ ਵੀਹ ਦੇ ਦੇਣੀ ਦੇਣਾ ਇਹਨੇ ਲਗਭਗ,
ਇਹਦਾ ਬਾਈ। ਹਾਂ ਬਾਕੀ ਦੁੱਧ ਪੁੱਤ ਜਿਵੇਂ ਕਹਿੰਦੇ ਹੁੰਦੇ ਨੇ ਪਰਮਾਤਮਾ ਦੀ ਦੇਣ ਆ ਹੈ, ਤੇ ਨਾ ਕੱਚ ਪਲੀ ਵਧੀਆ ਬਾਈ।
ਪਰਮਾਤਮਾ ਦੀ ਦੇਣ ਹੈ ਜੀ। ਬਿਲਕੁਲ ਜੀ ਵੀਰੇ, ਵੀ ਕੱਚ ਕੋਈ ਨਹੀਂ।
ਕੋਈ ਹੋਰ ਤੂੰ ਦੇਖ ਬਾਈ, ਕੋਈ ਐਕਸਟਰਾ ਆਪਾਂ ਇਹਨੂੰ ਕੋਈ ਵਿਚਾਰੀ ਨੂੰ ਐਵੇਂ ਨਹੀਂ ਹੈਗਾ ਵੀ ਚਾਹੀਦੀ ਤੂੰ ਸਾਰਾ ਘਰ ਚ
ਹਾਂਜੀ ਬਾਈ, ਇੱਕ ਇੱਕ ਚੀਜ਼ ਮੈਂ ਹੋਰ ਨੋਟ ਕੀਤੀ ਆ, ਬਰੀਡ ਬਰੀਡ ਹੈ ਜਿਵੇਂ ਤੁਹਾਡੀ ਤੁਹਾਡੀ ਹਾਂ ਇਹੀ ਚੀਜ਼ ਮੈਂ ਆਇਆ ਸੀ ਵੀ ਜੇ ਜਿਵੇਂ ਤੁਹਾਡੀ
ਕੋਈ ਐਕਸਟਰਾ ਇਹਤੇ ਫੈਟ ਨਹੀਂ। ਹਾਂ ਕਿਸੇ ਪਸ਼ੂ ਤੇ ਵੀ ਦਿਖਾ ਦੇ ਕੋਈ ਚੰਮ ਚੜਿਆ ਹੋਇਆ, ਨਾਲੇ ਖੁਰਾਕ ਅਸੀਂ ਵਧੀਆ ਪਾਉਣੇ ਆ।
ਤੁਹਾਡੇ ਪਸ਼ੂ ਸਾਰੇ ਗੋਲ ਮਟੋਲ ਹੈ ਪਰ ਫੈਂਡ ਨਹੀਂ,
ਐਕਸਟਰਾ ਐ ਨਹੀਂ ਹੈਗਾ, ਮੋਟਾਪਾ ਨਹੀਂ ਕਿਸੇ ਪਸ਼ੂ ਤੇ ਵੀ।
ਤੇ ਜਿਹੜੇ ਜੇ ਆਮ ਘਰਾਂ ਦੇ ਵਿੱਚ ਮੈਂ ਇਦਾਂ ਦੀਆਂ ਮੱਝਾਂ ਰਾਜੀ ਦੇਖੀਆਂ ਤਾਂ ਉਹਨਾਂ ਦੇ ਗੁੱਲੇ ਜੇ ਬਣ ਜਾਂਦੇ ਆ।
ਨਹੀਂ ਗੁੱਲੇ ਗੱਲ ਨਹੀਂ ਬਾਈ, ਉਹ ਗੁੱਲੇ ਤੇ ਫਿਰ ਦੁੱਧ ਨਹੀਂ ਦਿੰਦੀ ਉਹ ਗੁੱਲਿਆਂ ਵਾਲੀ।
ਉਹੀ ਹੈ ਨਾ, ਫਿਰ ਗੁੱਲੇ ਵਾਲੀ ਦੁੱਧ ਨਹੀਂ ਦਿੰਦੀ, ਇਹ ਤਾਂ ਗੱਲ ਮੰਨਣ ਯੋਗ ਹੈ।
ਚਾਮੜੀ ਬਰੀਕ ਜ਼ਰੂਰੀ ਆ ਬਾਈ।
ਆਹ ਦੇਖੋ ਜੀ, ਤੁਸੀਂ ਦੇਖ ਸਕਦੇ ਆ ਪਸ਼ੂ ਜਿੰਨਾ ਨਰੋਆ ਕਹਿ ਸਕਦੇ ਆ ਉਨਾ ਨਰੋਆ, ਸਾਹਣ ਵਰਗੀ ਝੋਟੀ ਆ, ਪਰ ਫੈਂਟ ਨਹੀਂ ਮਿਲੂ ਐਕਸਟਰਾ ਕਿਸੇ ਵੀ ਪਸ਼ੂ।
ਹਾਂ, ਝੋਟੀ ਨਰੋਈ ਆ ਪਰ ਫੈਟ ਨਹੀਂ ਹੈਗੀ।
ਚਲਾ ਵੱਧ ਦੁੱਧ ਵਾਲੀਆਂ ਮੰਨ ਲਓ, ਉਹ ਵੀ ਡਰਾਈ ਕੀਤੀ, ਉਹ ਵੀ ਰਾਜੀ ਆ ਪੂਰੀ, ਆ ਵੀ ਰਾਜੀ ਆ ਝੋਟੀ, ਪਰ ਫੈਂਟ ਨਹੀਂ ਮਿਲੂਗੀ ਕਿਸੇ ਤੇ ਵੀ। ਤਾਂ ਸਰੀਰ ਪੂਰੇ ਫਿੱਟ ਹੈ ਤੇ ਦੁੱਧ ਵਾਲੀ ਲੈਣਾ ਜੀ ਬਾਈ।
ਹਾਂਜੀ ਹਾਂਜੀ
ਦੇਖੋ ਚੌਥੀ ਪੀੜ੍ਹੀ ਦਿਖਾਤੀ, ਤੇ ਬਾਕੀ ਤੁਸੀਂ ਬਾਈ ਦੇ ਘਰੇ ਆਉਣਾ, ਘਰੇ ਆ ਕੇ ਸਾਰੀ ਡਿਟੇਲ ਬਾਈ ਤੋਂ ਲੈ ਕੇ ਤੇ ਤੁਸੀਂ ਜਾਣਕਾਰੀ ਤਸੱਲੀ ਨਾਲ ਆਪ ਦੇਖ ਕੇ ਜਾਇਓ। ਬਹੁਤ ਡਬਲ ਝੋਟੀ ਆ, ਦਰਮਿਆਨੀ ਦਰਮੂਨੇ ਕੱਦਾਂ 'ਚ ਨਹੀਂ ਇਹ, ਉੱਚੇ ਕੱਦਾਂ ਵਾਲੀ ਝੋਟੀ ਆ ਇਹ।
ਹਾਂਜੀ ਹਾਂਜੀ ਬਾਈ। ਆ ਦੇਖੋ ਬਾਈ ਪੂਸ ਵੀ ਬਾਕੀ ਇਹਦੀ ਕਈ ਵਾਰੀ ਆਇਆ ਹੁੰਦਾ ਨਾ ਬੰਦੇ ਨੂੰ ਵੀ ਉਹੀ ਆ ਬਸ ਜਮਾ ਬਸ ਇੰਨੀ ਕੀ ਚਿੱਟੀ ਆ।
ਹਾਂਜੀ ਹਾਂਜੀ, ਚਾਰੇ ਪਾਸੇ ਕਰੈਕਟਰ ਫੁੱਲ ਮੋਹਰਾ ਦੇ ਜੀ, ਇੰਨੀ ਜੀ ਜਿੰਨੀ ਚਾਹੀਦੀ ਆ ਆਪਾਂ ਨੂੰ।
ਹਾਂ ਹਾਂ, ਜਿੰਨੀ ਕੀ ਚਾਹੀਦੀ ਆ।
ਹਾਂ, ਚਾਰ ਪੰਜ ਇੰਚ ਹੁੰਦੀ ਆ, ਪਰ ਇਹਦੀ ਤਾਂ ਜਮੀ ਮਾੜੀ ਜੀ ਹੈ।
ਉਹ ਕੱਟੀ ਦੀ ਜਮੀ ਕਾਲੀ ਆ ਮੜੀ ਜੀ, ਦੋ ਵਾਲ ਹੀ ਚਿੱਟੇ ਨੇ ਉਹਦੇ।
ਬਿਲਕੁਲ ਜੀ, ਬਿਲਕੁਲ ਜੀ। ਤਾਂ ਧੰਨਵਾਦ, ਸਤਿ ਸ਼੍ਰੀ ਅਕਾਲ ਬਾਈ। ਇੱਕ ਵਾਰੀ ਨੰਬਰ ਬੋਲ ਦਿਓ।
ਨੰਬਰ ਬਾਈ ਚੁਰਾਨਵੇਂ ਛੇ ਸੌ ਤਰਤਾਲੀ ਚੁਹੱਤਰ ਸੱਤ ਸੌ ਵੀਹ
ਚੁਰਾਨਵੇਂ ਛੇ ਤਰਤਾਲੀ ਚੁਹੱਤਰ ਸੱਤ ਸੌ ਵੀਹ, ਤੇ ਦੂਜਾ ਵੀ ਬੋਲ ਦਿਓ।
ਇਕਿਆਸੀ ਚਾਰ ਸੌ ਬਾਹਠ ਪੰਤਾਲੀ ਸੱਤ ਸੌ ਇੱਕ।
ਇਕਿਆਸੀ ਚਾਰ ਸੌ ਬਾਹਠ ਪੰਤਾਲੀ ਸੱਤ ਸੌ ਇੱਕ, ਇਹ ਨੰਬਰ ਆ ਜੀ ਵੀਰੇ, ਤੇ ਬਾਈ ਨਾਲ ਕਨੈਕਟ ਕਰੋ।
ਹਾਂਜੀ ਵੀਰੇ।
ਧੰਨਵਾਦ, ਸਤਿ ਸ਼੍ਰੀ ਅਕਾਲ ਜੀ।